ਭਾਬੀ ਦਾ ਫੋਨ ਆਈ ਜਾਂਦਾ, ਕੀ ਕਹਿੰਦੀ ਆ? ਹੈਲੋ।
ਹੈਲੋ, ਹਾਂ ਬਈ ਮਨਪ੍ਰੀਤ, ਕਿਵੇਂ ਹੋ?
ਹਾਂ, ਸਤਿ ਸ਼੍ਰੀ ਅਕਾਲ ਭਾਬੀ। ਠੀਕ ਹੈ ਜੀ, ਵਧੀਆ। ਤੁਸੀਂ ਕਿਵੇਂ ਹੋ?
ਸਤਿ ਸ੍ਰੀ ਅਕਾਲ। ਵਧੀਆ ਵਧੀਆ, ਤੂੰ ਸੁਣਾ?
ਠੀਕ ਹੈ ਜੀ, ਵਧੀਆ। ਬੱਚੇ ਠੀਕ ਹੈ?
ਹਾਂ, ਵਧੀਆ ਨੇ ਸਾਰੇ। ਤੂੰ ਦੱਸ, ਜਵਾਕ ਜੱਲੇ ਸਾਰੇ ਠੀਕ ਨੇ?
ਠੀਕ ਹੈ ਜੀ, ਸਾਰੇ ਵਧੀਆ, ਠੀਕ ਠਾਕ।
ਤੇ ਚਲੋ ਠੀਕ ਠਾਕ ਹੀ ਚਾਹੀਦੇ ਹੋ।
ਹਾਂਜੀ।
ਐ ਪੁੱਛਦੀ ਸੀਗੀ, ਤੁਹਾਡਾ ਟਰੈਕਟਰ ਹੀ ਦੇ ਦਿਓ, ਅਸੀਂ ਕੱਦੂ ਕਰਨਾ ਸੀਗਾ।
ਉਹ ਤਾਂ ਭਾਬੀ ਟਰੈਕਟਰ ਦਾ ਨਾ ਉਹ ਕੱਦੂ ਅਸੀਂ ਵੀ ਕਰਨ ਵਾਲਾ ਪਿਆ ਗਾ ਤੇ ਥੋੜਾ ਜਿਹਾ ਉਹ ਕਹਿੰਦੇ ਖਰਾਬ ਖਰੂਬ ਵੀ ਲੱਗਦਾ ਗਾ, ਸਰਵਿਸ ਕਰਾਉਣ ਵਾਲੀ ਹੈਗੀ। ਤੇ ਉਹ ਮੈਨੂੰ ਲੱਗਦਾ ਅੱਜ ਐ ਨਹੀਂ ਪਤਾ ਵੀ ਖੇਤ ਹੀ ਲੈ ਗਏ ਹੁਣ, ਕਹਿੰਦੇ ਸੀ ਕੱਦੂ ਕਰਨਾ ਗਾ।
ਤੁਹਾਡੇ ਤਾਂ ਦੋ ਟਰੈਕਟਰ ਹੈਗੇ ਨੇ ਕੁੜੇ, ਇੱਕ ਦੇ ਦਿਓ ਸਾਨੂੰ, ਤੁਸੀਂ ਐ ਕਿਉਂ ਕਰਦੇ ਹੋ?
ਇੱਕ ਤਾਂ ਖਰਾਬ ਹੀ ਖੜਾ ਭਾਬੀ, ਇੱਕ ਫਿਰ ਖੇਤ ਲੈ ਗਏ ਉਹ ਕੱਦੂ ਕਰਨਾ।
ਪਰ ਵੀ ਤੁਹਾਡੇ ਨਾਲ ਤੁਸੀਂ ਐਂ ਹੀ ਕਰਿਆ ਸੀਗਾ, ਮਸਾਂ ਜੇ ਦਿੱਤਾ ਸੀਗਾ।
ਪਰ ਤੁਸੀਂ ਤੁਹਾਨੂੰ ਦੇ ਤਾਂ ਦਿੱਤਾ ਸੀ, ਪਰ ਤਾਂ ਤੁਸੀਂ ਖਰਾਬ ਕਰਕੇ ਖੜਾ ਗਏ ਟਰੈਕਟਰ। ਇੱਥੇ ਆ ਕੇ
ਕੋਈ ਖਰਾਬ ਨਹੀਂ ਸੀਗਾ, ਅਸੀਂ ਤਾਂ ਇੱਕ ਦਿਨ ਲੈ ਕੇ ਗਏ ਆ ਟਰੈਕਟਰ, ਦੂਜੇ ਦਿਨ ਨੂੰ ਅਸੀਂ ਟਰੈਕਟਰ ਖੜਾ ਗਏ ਸੀ। ਵਧੀਆ ਚੰਗਾ ਭਲਾ ਚੱਲਦਾ ਸੀ ਟਰੈਕਟਰ ਤਾਂ।
ਇੱਥੋਂ ਚੱਲਦਾ ਹੋਊ, ਪਰ ਇੱਥੇ ਜਦੋਂ ਘਰੇ ਆਏਗਾ ਉਦੋਂ ਮੇਰੀ ਸੱਸ ਇੰਨਾ ਕੁਛ ਬੋਲੀ, ਕਹਿੰਦੀ ਤੇਰੇ ਪੇਕਿਆਂ ਨੇ ਕਹਿੰਦੀ ਟਰੈਕਟਰ ਜਮਾ ਕਬਾੜ ਕਰਕੇ ਖੜਾਤਾ, ਕਹਿੰਦੀ ਇੱਕ ਦਿਨ ਕਾਹਦਾ ਲੈ ਗਏ, ਹੁਣ ਉਹ ਤੇ ਦੁੱਗਣੇ ਤਿੱਗਣੇ ਪੈਸੇ ਲਾਉਣਗੇ। ਫਿਰ ਮੈਨੂੰ ਲੱਗਦਾ ਇਹਨਾਂ ਨੇ ਵਰਕਸ਼ਾਪ ਤੇ ਉਹ ਵੀ ਕਰਵਾਈ ਸੀਗੀ ਸਰਵਿਸ ਉਹਦੀ, ਵਾਹਵਾ ਪੈਸੇ ਜੇ ਲੱਗ ਗਏ ਸੀ, ਪਤਾ ਨਹੀਂ ਕੋਈ ਊਂ ਨੁਕਸ ਪੈ ਗਿਆ ਸੀਗਾ।
ਅੱਛਾ, ਕੋਈ ਨੀ, ਤੁਸੀਂ ਆਪ ਹੋ ਗਿਆ ਉਹ ਤੁਹਾਡੇ, ਸਾਡੇ ਕੋਲ ਤਾਂ ਟਰੈਕਟਰ ਕੋਈ ਨੀ ਤੁਹਾਡਾ ਖਰਾਬ ਹੋਇਆ। 2 ਘੰਟੇ ਚ ਕੀ ਖਰਾਬ ਹੋ ਗਿਆ ਇੱਕ ਰਾਤ ਚ?
ਫਿਰ ਹੁਣ ਮੈਂ ਕੀ ਕਹਿ ਸਕਦੀ ਹਾਂ ਭਾਬੀ, ਹਨਾ ਮੇਰੀ ਮੰਮੀ ਦੀ ਚੱਲਦੀ ਹੈ ਤੈਨੂੰ ਪਤਾ, ਫਿਰ ਮੈਂ ਤਾਂ ਆਪਦੀ ਸੱਸ ਨੂੰ ਪੁੱਛ ਕੇ ਹੀ ਦੱਸੂਗੀ ਤੁਹਾਨੂੰ ਜੇ ਦੇਣ ਦੇ ਤਾਂ।
ਨਹੀਂ, ਜਿਹੜਾ ਅਸੀਂ ਇੰਨਾ ਸਮਾਨ ਤੈਨੂੰ ਆਈ ਵਾਰ ਦਿੰਨੇ ਆ, ਕਦੇ ਕੁਛ ਲੈ ਗਈ, ਕਦੇ ਕੁਛ ਲੈ ਗਈ, ਆਪਦਾ ਟਰੈਕਟਰ ਦਾ ਮਾਜਨਾ ਵੀ ਨੀ ਤੁਹਾਡਾ।
ਫਿਰ ਉਹ ਤਾਂ ਮੈਂ ਤਾਂ ਚੱਲ ਲੈ ਜਾਂਦੀ ਹਾਂ ਭਾਬੀ, ਹੁਣ ਮੈਂ ਤਾਂ ਤੁਹਾਡੇ ਕੋਲੇ ਆਉਣੀ ਆ, ਹੁਣ ਮੈਂ ਤਾਂ ਗਾਹਾਂ ਬਗਾਨੇ ਘਰ ਆਂਗੀ, ਹੁਣ ਬਗਾਨੇ ਹੱਥ ਆਂਗੀ, ਅਗਲੇ ਜਿਵੇਂ ਕਹੂਗਾ ਮੈਂ ਉਵੇਂ ਕਰੂੰਗੀ ਨਾ।
ਨਹੀਂ, ਫੇਰ ਕੀ ਹੁੰਦਾਗਾ, ਜੇ ਤਾਂ ਨਾ ਹੋਵੇ ਫੇਰ ਤਾਂ ਅਸੀਂ ਕਹਿ ਦਿੰਦੇ, ਤੁਹਾਡੇ ਚੰਗੇ ਭਲੇ ਦੋ
ਫਿਰ ਹੁਣ ਇਹਨਾਂ ਦਾ ਤੁਹਾਨੂੰ ਪਤਾ ਹੀ ਹੈਗਾ, ਹੁਣ ਇਹਨਾਂ ਦੀ ਮਰਜ਼ੀ ਚੱਲਦੀ ਹੈ। ਜੇ ਹੁਣ ਮੈਂ ਪੁੱਛੂੰਗੀ ਫੇਰ ਹੀ ਤੁਹਾਨੂੰ ਦੱਸੂਗੀ ਕੁਛ ਵੀ ਕੀ ਕਹਿੰਦੇ ਨੇਗੇ। ਮੇਰੀ ਮੰਮੀ ਨੂੰ ਹੀ ਪੁੱਛਣਾ ਪਊਗਾ, ਤੁਹਾਨੂੰ ਪਤਾ ਇੱਥੇ ਮੇਰੀ ਮੰਮੀ ਦੀ ਚੱਲਦੀ ਹੈ, ਉਹਨੂੰ ਪੁੱਛ ਕੇ ਦੱਸ ਦੂੰਗੀ। ਨਹੀਂ, ਇਹ ਗੱਲ ਨਹੀਂ ਹੈਗੀ ਭਾਬੀ, ਤੈਨੂੰ ਪਤਾ ਹੀ ਹੈ ਸ਼ੁਰੂ ਤੋਂ ਮੰਮੀ ਦੀ ਕੋਈ ਚੱਲਦੀ ਹੈਗੀ, ਪੁੱਛ ਕੇ ਵੀ ਉਸੇ ਨੂੰ ਦੇਣਾ ਪਊਗਾ। ਹਾਂ, ਮੈਂ ਉਹ ਤੋਂ ਬਿਨਾਂ ਪੁੱਛੇ ਦੇ ਨਹੀਂ ਨਾ ਸਕਦੀ ਚੀਜ਼, ਫਿਰ ਉਹ ਇਤਰਾਜ਼ ਕਰਨਗੇ, ਪੁੱਛਣਾ ਤਾਂ ਮੈਨੂੰ ਪਊਗਾ। ਹੂੰ।
ਕਰਕੇ ਸਾਨੂੰ ਟਰੈਕਟਰ ਦੀ ਜ਼ਰੂਰਤ ਪੈ ਗਈ, ਕਿਵੇਂ ਕਰੋ ਸਾਨੂੰ ਟਰੈਕਟਰ ਦਿਓ।
ਹਾਂ, ਝੋਨੇ ਦਾ ਟਾਈਮ ਹੈਗਾ, ਹੋਰ ਕੋਈ ਮਿਲਦਾ ਵੀ ਨਹੀਂ ਟਰੈਕਟਰ।
ਹਾਂ, ਹੁਣ ਮੌਕੇ ਤੇ ਤਾਂ ਹੀ ਤਾਂ ਔਖਾ ਹੋ ਗਿਆ, ਤਾਂ ਹੀ ਸੋਨੂੰ ਕਿਹਾ।
ਚਲ ਕੋਈ ਨਾ, ਫਿਰ ਮੈਂ ਤੁਹਾਨੂੰ ਪੁੱਛ ਕੇ ਦੱਸ ਦੂੰਗੀ ਮੰਮੀ ਨੂੰ, ਜਿਵੇਂ ਉਹਨੇ ਕਿਹਾ ਫਿਰ ਮੈਂ ਤੁਹਾਨੂੰ ਫੋਨ ਕਰ ਦੂੰਗੀ ਕੀ ਕਹਿੰਦੀ ਹੈਗੀ।
ਨਾ ਬਸ ਤੂੰ ਕਹਿ ਦੇ ਵੀ ਭਾਈ ਟਰੈਕਟਰ ਦੇਣਾ ਹੈਗਾ, ਠੀਕ ਹੈ, ਦਿਓ ਟਰੈਕਟਰ ਸਾਨੂੰ, ਤਾਂ ਪਤਾ ਨੀਗਾ ਹੁਣ।
ਪੁੱਛ ਲੂੰਗੀ ਮੈਂ ਕੀ ਕਹਿੰਦੀ ਆ ਕਿਹੜਾ, ਪੁੱਛ ਲੂੰਗੀ ਵੀਰੇ ਵਰਗਿਆਂ ਨੇ ਟਰੈਕਟਰ ਮੰਗਿਆ ਗਾ।
ਹਾਂ, ਪੁੱਛ ਕੇ ਮੈਨੂੰ ਤੂੰ ਫੋਨ ਕਰਦੀ, ਦੱਸ ਮੈਨੂੰ ਤੂੰ ਦੱਸ ਦੀ ਹੁਣੀ ਚੰਗਾ, ਫਿਰ ਆਊਗਾ ਤੇਰਾ ਭਰਾ ਲੈਣ, ਲੈ ਕੇ ਜਾਊਗਾ।
ਹਾਂ, ਨਾ ਕੋਈ ਗੱਲ ਨਹੀਂ, ਤੁਹਾਨੂੰ ਆ ਜਾਣ ਦੋ ਮੰਮੀ ਨੂੰ ਘਰੇ।
ਹਾਂ, ਉਹ ਤਾਂ ਆਉਂਦਾ ਸੀਗਾ, ਮੈਂ ਕਿਹਾ ਚੱਲ ਮੈਂ ਫੋਨ ਕਰ ਦਿੰਨੀ ਆ ਮਾੜਾ ਜਿਹਾ, ਮੈਂ ਉਹਦੀ ਸੱਸ ਦਾ ਨਹੀਂ ਪਤਾ ਫਿਰ ਕਹਿ ਦੇਣ ਵੀ ਨਾ ਦਿੱਤਾ।
ਹਾਂ ਹਾਂ, ਹੁਣ ਤਾਂ ਹੈ ਨਹੀਂ ਸੀ, ਹੈ ਨਹੀਂ ਸੀ ਘਰੇ, ਹੁਣ ਤਾਂ ਬਾਹਰ ਗਈ ਹੋਈ ਹੈ ਮੰਮੀ, ਪਤਾ ਨਹੀਂ ਇੱਥੇ ਕਿਸੇ ਦੇ ਘਰੇ ਕੋਈ ਕੰਮ ਸੀਗਾ ਉਹਨੂੰ।
ਤੇ ਉਹ ਤਾਂ ਤੁਰਦਾ ਸੀਗਾ। ਹਾਂ, ਫਿਰ ਆਊਗਾ ਲੈਣ, ਟਰੈਕਟਰ ਲੈਣ ਆਊਗਾ, ਤੂੰ ਦੱਸ ਦੇ ਸਾਨੂੰ ਚੰਗਾ।
ਨਾ ਕੋਈ ਗੱਲ ਨਹੀਂ ਭਾਬੀ, ਮੈਂ ਪੁੱਛ ਕੇ ਦੱਸੂਗੀ, ਪਰ ਮੈਂ ਤੁਹਾਡੇ ਨਾਲ ਪੱਕੀ ਜ਼ਬਾਨ ਨਹੀਂ ਕਰਦੀ ਹੈਗੀ ਵੀ ਹਾਂ ਲੈ ਜਾਓ ਟਰੈਕਟਰ। ਮੈਂ ਤੁਹਾਨੂੰ ਕਹਿ ਵੀ ਟਰੈਕਟਰ ਲੈ ਜਾਓ ਤੁਸੀਂ ਹਨਾ, ਤੇ ਬਾਅਦ ਚ ਉਹੀ ਗੱਲ ਹੋ ਜੇ, ਮੈਨੂੰ ਉਹ ਜਵਾਬ ਦੇ ਦੇ, ਫਿਰ ਤੁਸੀਂ ਮੈਨੂੰ ਕਹੋਗੇ ਤੁਸੀਂ ਲਾਰਾ ਲਾਤਾ। ਕਿਸੇ ਪਾਸੇ ਹੋਰ ਵੀ ਨਹੀਂ ਪੁੱਛਣ ਜੋਗਰੇ ਹੈਗੇ ਤੁਸੀਂ। ਵੀ ਉਹਨਾਂ ਟਾਈਮ ਦੇਖ ਮੈਂ ਤੁਹਾਨੂੰ
ਹੋਰ ਤੂੰ ਐਂ ਕਰ ਹੁਣ ਕਿਵੇਂ ਕਰ, ਤੂੰ ਉਹਨੂੰ ਕਹਿ ਦੀ ਵੀ ਮੈਂ ਟਰੈਕਟਰ ਦੇਣਾ ਹੈਗਾ।
ਉਹਨਾਂ ਟਾਈਮ ਮੈਂ ਤੁਹਾਨੂੰ ਆਈ ਨਹੀਂ ਪੱਕਾ ਨਹੀਂ ਕਹਿੰਦੀ ਹੈਗੀ ਵੀ ਹਾਂ ਮੈਂ ਪੱਕਾ ਹੀ ਕਹਿ ਦੂੰਗੀ ਵੀ ਤੁਹਾਨੂੰ ਤੁਸੀਂ ਟਰੈਕਟਰ ਲੈ ਜਾਓ। ਮੈਂ ਉਹਦੀ ਰਾਏ ਤੋਂ ਬਿਨਾਂ ਮੈਂ ਹਾਂ ਨਹੀਂ ਕਰ ਸਕਦੀ ਹੈਗੀ।
ਚੰਗਾ, ਫਿਰ ਪੁੱਛ ਕੇ ਮੈਨੂੰ ਦੱਸ।
ਹਾਂ ਠੀਕ ਹੈ ਭਾਬੀ, ਪੁੱਛੂੰਗੀ ਮੈਂ।
ਚੰਗਾ ਚੰਗਾ।
ਲੈ ਹੁਣ ਭਾਬੀ ਨੇ ਫੋਨ ਕਰਤਾ ਸੀ ਟਰੈਕਟਰ ਨੂੰ, ਹੁਣ ਮੈਂ ਕੀ ਜਵਾਬ ਦੇਵਾਂ? ਉਹ ਪਿਛਲੀ ਵਾਰ ਤਾਂ ਮੈਂ ਬਹਾਨਾ ਲਾਤਾ ਸੀ ਵੀ ਚੱਲ ਸਾਡਾ ਟਰੈਕਟਰ ਖਰਾਬ ਆ, ਟਰੈਕਟਰ ਤਾਂ ਠੀਕ ਸੀਗਾ। ਮੈਂ ਉਹਨਾਂ ਨੂੰ ਹੀ ਕਹਿਤਾ ਵੀ ਟਰੈਕਟਰ ਤੁਸੀਂ ਖਰਾਬ ਕਰਕੇ ਖੜਾ ਗਏ। ਹੋਰ ਮੈਂ ਕੀ ਕਹਿੰਦੀ ਫਿਰ? ਹੁਣ ਮੈਨੂੰ ਸੱਸ ਨੂੰ ਪੁੱਛਣਾ ਪਊਗਾ। ਜੇ ਮੈਂ ਉਹਨਾਂ ਨੂੰ ਜਵਾਬ ਦਿੰਨੀ ਆ ਆਪਦੇ ਭਰਾ ਨੂੰ, ਤਾਂ ਭਰਾ ਭਰਾ ਭਰਜਾਈ ਨੂੰ ਟੁੱਟਦੀ ਆ। ਜੇ ਮੈਂ ਨਹੀਂ ਜਵਾਬ ਦਿੰਦੀ ਤਾਂ ਫਿਰ ਉਹੀ ਗੱਲ ਆ, ਸੱਸ ਨੂੰ ਟੁੱਟਦੀ ਆ ਤੇ ਇਹ ਕਹੂਗੀ ਤੂੰ ਉੱਤੋਂ ਦੀ ਹੋ ਕੇ ਟਰੈਕਟਰ ਦਿੰਨੀ ਆ। ਹੁਣ ਮੈਂ ਕੀ ਕਰਾਂ, ਬਾਹਲੀ ਕਸੂਤੀ ਫਸ ਗਈ ਮੈਂ ਤਾਂ। ਚੱਲ ਦੇਖਦੀ ਆ ਪੁੱਛ ਕੇ ਕੀ ਕਹਿੰਦੀ ਆ ਮੰਮੀ, ਦਿੰਦੀ ਆ ਟਰੈਕਟਰ ਕਿ ਨਹੀਂ। ਕੇਰਾ ਤਾਂ ਇਹਨੂੰ ਪੁੱਛਣਾ ਪਊਗਾ, ਇਹ ਤੋਂ ਬਾਹਰ ਤਾਂ ਮੈਂ ਹੋ ਨਹੀਂ ਸਕਦੀ। ਚੱਲ ਪੁੱਛ ਕੇ ਦੇਖਦੀ ਆ ਫਿਰ ਕੀ ਕਹਿੰਦੀ ਆ।
ਰੋਟੀ ਖਾਣੀ ਹੈਗੀ, ਕਿਹੜਾ ਵੇਲਾ ਹੋ ਗਿਆ, ਤੇ ਨਾ ਹੀ ਚਟਣੀ ਕਰਦੀ ਹੈਗੀ ਹੈ, ਨਾ ਚਟਣੀ ਕਰਦੀ ਆ, ਨਾ ਰੋਟੀ ਖਾਣੀ ਆ।
ਬੇਬੇ ਕੋਲ ਜਾ ਕੇ ਆਉਣੀ ਆ।
ਪਤਾ ਨੀ ਕਿੱਥੇ ਧਰਿਆ ਘੋਟਾ, ਕੁੰਡਾ ਤਾਂ ਆ ਪਿਆ ਹੈਗਾ।
ਬੇਬੇ ਕੀ ਕਰਦੀ ਆ?
ਹਾਂ, ਰੋਟੀ ਖਾਣੀ ਹੈਗੀ, ਕਿਹੜਾ ਵੇਲਾ ਹੋ ਗਿਆ, ਰੋਟੀ ਤਾਂ ਹੁਣ ਖਾਣੀ ਹੈ।
ਬੇਬੇ ਉਹ ਨਾ ਮੇਰੇ ਪਿੰਡ ਵਾਲਿਆਂ ਦਾ ਫੋਨ ਆਇਆ ਸੀਗਾ, ਮੇਰੇ ਭਰਾ ਦਾ।
ਅੱਛਾ, ਕੀ ਆਦੇ? ਹਾਂ,
ਉਹਨਾਂ ਨੂੰ ਨਾ ਟਰੈਕਟਰ ਦੀ ਲੋੜ ਹੈਗੀ,
ਤੇ ਆਪਣਾ ਤਾਂ ਕੱਦੂ ਕਰਨ ਵਾਲਾ ਪਿਆ ਖੇਤ 'ਚ, ਉਹਨਾਂ ਟਰੈਕਟਰ ਕਿੱਥੋਂ ਦੇ ਦਈਏ?
ਟਰੈਕਟਰ ਮੰਗਦੇ ਸੀਗੇ ਉਹ।
ਤੇ ਆਪਦਾ ਨਵਾਂ ਲਿਆਉਂ
ਨਵਾਂ ਦਾ ਇੰਨਾ ਕਿੱਥੇ ਹਜੇ ਗੁੰਜਾਇਸ਼ ਉਹਨਾਂ ਚ।
ਪੁੱਤ, ਫਿਰ ਆਪਣੇ ਤਾਂ ਖੇਤ ਇੰਨਾ ਕੰਮ ਪਿਆਗਾ, ਕੱਦੂ ਕਰਨ ਵਾਲਾ ਪਿਆਗਾ। ਪਿਛਲੀ ਵਾਰ ਵੀ ਉਹਨਾਂ ਨੂੰ ਦਿੱਤਾ ਸੀ, ਹੁਣ ਫੇਰ ਲੈਣ ਆ ਗਏ ਉਹ। ਐ ਕਿਵੇਂ ਡੰਗ ਲੈਂਦਾ ਪੁੱਤ, ਆਪਦਾ ਤਾਂ ਸਾਰਾ ਕੰਮ ਖੇਤ ਕੱਟਿਆ ਕਰਨ ਵਾਲਾ।
ਆਏਂ ਆ ਬੇਬੇ, ਭੈਣ ਭਰਾ ਦਾ ਤਾਂ ਕੀ ਵੰਡਿਆ ਹੁੰਦਾ। ਚੱਲ ਜੇ ਆਪਾਂ ਇੱਕ ਦਿਨ ਸਾਰ ਲੈਂਦੇ, ਉਹਨਾਂ ਨੂੰ ਦੇ ਦਿੰਦੇ ਇੱਕ ਦਿਨ ਟਰੈਕਟਰ।
ਤੇ ਫਿਰ ਪਿਛਲੀ ਵਾਰ ਵੀ ਦਿੱਤਾ ਹੀ ਸੀ ਧੀਏ, ਹੁਣ ਫਿਰ ਕੀ ਕਰੀਏ? ਤੇ ਫਿਰ ਆਪਣਾ ਕੰਮ ਰਹਿ ਜੂਗਾ।
ਫਿਰ ਮੈਂ ਉਹ ਗੁੱਸੇ ਹੋ ਜਾਣਗੇ, ਕਹਿਣਗੇ ਮੇਰੇ ਭਰਾ ਭੈਣ ਨੇ ਮੇਰਾ ਡੰਗ ਨਹੀਂ ਸਾਰਿਆ ਹੈਗਾ। ਫਿਰ ਮੈਂ ਉਹਨਾਂ
ਫਿਰ ਹੁਣ ਤੂੰ ਵੀ ਦੱਸ ਧੀਏ, ਸਿਆਣੀ ਐ, ਵੀ ਪਰ ਦਿੱਤਾ ਸੀ ਆਪਾਂ ਨੇ, ਹੁਣ ਆਪਣੇ ਤਾਂ ਸਾਰਾ ਕੰਮ ਪਿਆ, ਫੇਰ ਕੱਦੂ ਕਰਨ ਵਾਲਾ ਪਿਆਗਾ, ਤੇ ਉਹਨਾਂ ਨੂੰ ਕਿੱਥੋਂ ਦੇ ਦਈਏ ਹੁਣ ਆਪਾਂ? ਉਹ ਆਪਦਾ ਨਵਾਂ ਲੈ ਆਉਣ ਭਾਈ।
ਪੁੱਤ, ਫੇਰ ਉਹ ਨਾ ਆਪਾਂ ਪਿਛਲੀ ਵਾਰ ਉਹਨਾਂ ਨੂੰ ਟਰੈਕਟਰ ਦਿੱਤਾ ਸੀ, ਦੇਖਾ।
ਹਾਂ, ਦਿੱਤਾ।
ਦਿੱਤਾ ਸੀ ਨਾ, ਤੇ ਉਹਨਾਂ ਨੇ ਆਪਣਾ ਟਰੈਕਟਰ 10 ਦਿਨ ਨਹੀਂ ਛੱਡਿਆ ਤੇ ਆਪਾਂ ਇੱਥੇ ਕਿਰਾਏ ਤੇ ਲੈ ਕੇ ਕੰਮ ਕਰਿਆ ਸਾਰਾ। ਤੇ ਹੁਣ ਆਪਾਂ ਉਹਨਾਂ ਨੂੰ ਕਿੱਥੋਂ ਦੇ ਦਈਏ ਪੁੱਤ?
ਉਹ ਤਾਂ ਹੈ।
ਫਿਰ ਮਸਾਂ ਛੱਡਣ ਆਏ ਨੇ, ਦੇਖ ਕਿੰਨੇ ਦਿਨਾਂ ਪਿੱਛੋਂ, ਫੋਨ ਕਰ ਕਰ ਥੱਕ ਗਏ ਹੈਂ।
ਉਹ ਤਾਂ ਹੈ।
ਤੇ ਹੁਣ ਭਾਈ ਫੇਰ ਆਪਾਂ ਤਾਂ ਐਤਕੀ ਹੁਣ ਦਿੰਦੇ ਨਹੀਂ ਉਹਨਾਂ ਨੂੰ ਟਰੈਕਟਰ ਤੇ ਆਪਦਾ ਲਿਆ ਹੁਣ।
ਚੱਲ ਕੋਈ ਨਾ ਬੇਬੇ, ਜਿਵੇਂ ਤੇਰੀ ਮਰਜ਼ੀ ਉਵੇਂ ਠੀਕ ਆ।
ਹਾਂ, ਦੇ ਪਰ ਦਿੱਤਾ ਸੀ ਪੁੱਤ, 10 ਦਿਨ ਦਿੱਤਾ ਸੀ, ਛੱਡ ਕੇ ਵੀ ਨਾ ਗਏ, ਫਿਰ ਫੋਨ ਕਰ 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 ਥੱਕ ਗਏ ਦੇਖ ਆਪਾਂ।
ਚੱਲ ਠੀਕ ਹੈ ਬੇਬੇ, ਜਿਵੇਂ ਤੇਰੀ ਮਰਜ਼ੀ ਉਵੇਂ ਠੀਕ ਆ। ਬੇਬੇ ਨੇ ਵੀ ਜਵਾਬ ਦਿੱਤਾ, ਹੁਣ ਮੈਂ ਵੀਰੇ ਨੂੰ ਕੀ ਕਹੂੰਗੀ ਫੋਨ ਲਾ ਕੇ।
ਤਾਂ ਚੜ ਗਈ ਤੇ ਮੈਂ ਥੱਲੇ ਭਾਲਦਾ ਫਿਰਦਾ ਸੀ, ਮੈਨੂੰ ਦੱਸ ਹੀ ਜੰਮ ਮਾੜਾ ਜਿਹਾ ਵੀ ਭੈਣ ਕੋਲੇ ਆਉਣਾ।
ਆ ਜਾਓ, ਆ ਜਾਓ, ਆ ਸੀ ਮੈਂ ਤਾਂ।
ਪਰਮੀਤ,
ਹਾਂ, ਦੱਸੋ।
ਮੈਂ ਟਰੈਕਟਰ ਲੈ ਕੇ ਆਉਣਾਗਾ।
ਮੈਂ ਉਹਨਾਂ ਨੂੰ ਫੋਨ ਕਰਿਆ ਸੀਗਾ।
ਫੋਨ ਕਿਉਂ? ਹੁਣ 855 ਲਿਆਉਣਾਗਾ ਤੇ ਕੱਦੂ ਕਰਨਾਗਾ, ਤੇ ਉਹ ਆਪਣੇ ਨਾਲ ਦਾ ਟਰੈਕਟਰ 40 ਖੜ ਗਿਆ। ਮੈਂ 5 ਮਿੰਟਾਂ ਦਾ ਰਾਹ ਗਾ, ਮੈਂ ਲਈ ਆਉਣਾ ਦਾ ਉਹਦਾ।
ਗੱਲ ਤਾਂ ਸੁਣ ਲਓ ਕਿਸੇ ਦੀ।
ਗੱਲ ਕੀ ਤੂੰ ਉਹਨੂੰ, ਮੈਂ ਭੈਣ ਕਿਹੜਾ ਮੈਨੂੰ ਜਵਾਬ ਦੇ ਦੂਗੀ? ਮੈਂ 2 ਮਿੰਟਾਂ 'ਚ ਮੁੜ ਆਊਂਗਾ।
ਹਾਏ ਵੇ ਰੱਬਾ, ਮੈਂ ਫੋਨ
ਉਹ ਲੈ ਕੇ ਗੱਲ ਤਾਂ ਸੁਣ ਲੈ, ਤੂੰ ਤਾਂ ਲੰਨਾ ਪਾਉਣੀ ਹੁੰਦੀ ਆ। ਲੈ ਪਹਿਲਾਂ ਚਾਹ ਪਾਣੀ ਕਰਦੇ, ਮੈਨੂੰ ਜਾਣ ਦੇ ਜਲਦੀ ਜਲਦੀ।
ਸੁਣਾਓ।
ਤੂੰ ਤਾਂ ਗੱਲ ਕਿਉਂ ਪੂਰੀ ਮੈਨੂੰ ਐ ਕਰਨ ਨਾਲੇ ਉਹ ਦੇ ਕੱਪੜੇ ਦੇ ਦੇ, ਚੇਂਜ ਕਰ ਲੈਣਾ ਮੈਂ।
ਹੋ ਗਈ ਤੁਹਾਡੀ ਗੱਲ ਪੂਰੀ? ਮੈਂ ਫੋਨ ਕਰਿਆ ਸੀਗਾ ਮਨਪ੍ਰੀਤ ਨੂੰ।
ਅੱਛਾ, ਦੱਸ।
ਉਹ ਕਹਿੰਦੀ ਭਾਈ ਵੀ ਮੇਰੀ, ਮੈਂ ਤਾਂ ਫੋਨ ਕਰ ਲਿਆ ਸੀ, ਮੈਂ ਕਿਹਾ ਭਾਈ ਤੇਰਾ ਭਾਈ ਟਰੈਕਟਰ ਲੈਣ ਆਊਗਾ ਵੀ ਉਹ ਆਗਾ ਵੀ ਟਰੈਕਟਰ ਦਿਓ ਸਾਨੂੰ।
ਹੂੰ ਹੂੰ
ਕਹਿੰਦੀ ਭਾਈ ਮੇਰੀ ਸੱਸ ਦੀ ਚੱਲਦੀ ਹੈ, ਕਹਿੰਦੀ ਮੈਂ ਪੁੱਛੇ ਬਿਨਾ, ਮੈਂ ਪੁੱਛ ਕੇ ਫੇਰ ਦੱਸੂਗੀ।
ਅੱਛਾ।
ਹਾਂ, ਪਹਿਲਾਂ ਤੁਸੀਂ ਉਹ ਟਰੈਕਟਰ ਲਏ ਸੀ ਉਹਨਾਂ ਦਾ, ਤੇ ਉਦੋਂ ਮੈਂ ਤਾਂ ਉਹਨੂੰ ਕਿਹਾ ਭਈ ਇਸ ਤੇ ਤਾਂ ਵੀ ਕੋਈ ਨਹੀਂ ਉਹ ਕੀਤਾਗਾ ਖਰਾਬ, ਵੀ ਇਸ ਤਾਂ ਵਧੀਆ ਚੱਲਦਾ, ਛੱਡ ਕੇ ਆਏ ਆ।
ਹਾਂ, ਉਹ ਤਾਂ ਠੀਕ ਕਰਕੇ ਤਾਂ ਕਰ ਖੜਾ ਕੇ ਆਇਆ, ਕੁਝ ਹੋਇਆ ਹੀ ਨਹੀਂ ਸੀ ਉਦੋਂ ਉਹਨੂੰ।
ਤੇ ਹਾਂ, ਕਹਿੰਦੀ ਨਾ, ਕਹਿੰਦੀ ਕਿ ਖਰਾਬ ਹੋ ਗਿਆ ਐਂ ਬਾ, ਕਹਿੰਦੀ ਪਹਿਲਾਂ ਟਰੈਕਟਰ ਤੇ ਕਹਿੰਦੀ ਮੇਰੀ ਸੱਸ ਦੀ ਚੱਲਦੀ ਆ ਭਾਈ, ਮੈਂ ਪੁੱਛੇ ਬਿਨਾ ਨਹੀਂ ਦਿੰਦੀ।
ਉਹ ਬਹਾਨੇ ਮਾਰਦੇ ਕੁੜੀ ਵੀ ਆਪਣੀ,
ਕਹਿੰਦੀ ਵੀ ਆਵੇ ਨਾ ਬਾਈ ਲੈਣ ਟਰੈਕਟਰ ਜਿੰਨਾ ਚਿਰ ਮੈਂ ਪੁੱਛ ਕੇ ਦੱਸੂਗੀ, ਕਹਿੰਦੀ ਫੇਰ ਆ ਜੇ।
ਉਹ ਬਹਾਨੇ ਮਾਰਦੇ, ਮੈਥੋਂ ਪੁੱਛ ਲਾ ਉਹ ਕੁੜੀ ਆਪਣੀ ਜਾਣ ਕੇ। ਟਰੈਕਟਰ ਤਾਂ ਮੈਂ ਜਮਾ ਸਹੀ ਠੀਕ ਕਰਾ ਖੜਾ ਕੇ ਆਇਆਗਾ।
ਕਹਿੰਦੀ ਮੇਰੀ ਸੱਸ ਦੀ ਚੱਲਦੀ ਆ। ਮੈਂ ਕਿਹਾ ਤੁਹਾਡੇ ਘਰੇ ਦੋ ਤਾਂ ਹੈਗੇ ਆ ਟਰੈਕਟਰ। ਕਹਿੰਦੀ ਉਹ ਤਾਂ ਕਹਿੰਦੀ ਖੜਾ ਹੀ ਹੈ ਜਿਹੜਾ, ਕਹਿੰਦੀ ਪਹਿਲਾਂ, ਮੈਂ ਕਿਹਾ ਪਹਿਲਾਂ ਵੀ ਤੁਸੀਂ ਤਾਂ ਸਾਨੂੰ ਮਸਾਂ ਦਿੱਤਾ ਸੀ, ਪਰ ਕਹਿੰਦੀ ਉਹ ਤਾਂ ਖਰਾਬ ਹੋ ਰਿਹਾ ਹੈਗਾ, ਕਹਿੰਦੀ ਤੁਸੀਂ ਖਰਾਬ ਕਰਤਾ।
ਹੁਣ ਤੈਨੂੰ ਜਵਾਬ ਦਿੱਤਾ ਕਿ ਨਾ ਕੀਤੇ ਕਿ ਹਾਂ?
ਨਾ, ਉਹਨੇ ਤਾਂ ਨਾ ਜਵਾਬ ਹਾਂ ਜਾਂ ਨਾ, ਨਾ ਹੀ ਹੈ ਬਸ।
ਮੈਂ ਜਾ ਕੇ ਆਉਂਗਾ, ਟਰੈਕਟਰ ਨਹੀਂ ਉਹ ਜਵਾਬ ਜੂਬ ਦਿੰਦੇ।
ਉਹ ਹਾਂ ਨਾ, ਕਹਿੰਦੀ ਮੇਰੀ ਸੱਸ ਦੀ ਚੱਲਦੀ ਹੈ ਭਾਈ, ਪੁੱਛ ਕੇ ਦੇਊਂ, ਕਹਿੰਦੀ ਵੀ ਮੁਸ਼ਕਲ ਹੈ।
ਮੈਂ ਜਵਾਬ ਦਿੰਦੇ ਹੀ ਨਹੀਂ ਉਹ, ਮੈਂ ਜਾ ਕੇ ਆਉਣਾ ਉਹਨਾਂ ਕੋਲੇ।
ਹਾਂ, ਤੁਸੀਂ ਉਹ ਦੇਖ ਲਓ ਹੁਣ। ਮੈਨੂੰ ਕਹਿੰਦੀ ਵੀ ਆਵੇ ਨਾ, ਕਹਿੰਦੀ ਵੀ ਮੈਨੂੰ ਪੁੱਛ, ਮੈਂ ਪੁੱਛ ਕੇ ਦੱਸੂਗੀ ਕਹਿੰਦੀ।
ਪੁੱਛੇ ਨੂੰ ਤੂੰ ਹੁਣ ਕਿਹੜਾ ਫੋਨ ਤਾਂ ਲਾ ਲਿਆ?
ਫੋਨ ਮੈਂ ਲਾਤਾ ਸੀਗਾ।
ਬਸ ਕੋਈ ਗੱਲ ਨੀ, ਮੈਂ ਬਾਈ ਨਾਲ ਕਰ ਲੂੰ ਗੱਲ ਜਾਂ ਬੇਬੇ ਨਾਲ, ਉਹਦੀ ਸੱਸ ਨਾਲ ਕਰ ਲੂੰ ਗੱਲ।
ਤੇ ਕਹਿੰਦੀ ਵੀ ਨਾ ਨਾ ਕਹਦੇ, ਕਹਿੰਦੀ ਭਾਈ, ਕਹਿੰਦੀ ਵੀ ਪਹਿਲਾਂ ਵੀ ਮੈਨੂੰ ਤਾਂ ਕਹਿੰਦੀ ਤਾਨੇ ਦਿੰਦੇ ਹੈਗੇ ਵੀ ਖਰਾਬ ਕਰਤਾ ਸੀ ਮੋਟਰਸਾਈਕਲ,
ਤਾਨੇ ਵਾਲੀ ਕੀ ਗੱਲ ਹੈ ਕਿ ਕੋਈ ਖਰਾਬ ਹੋਇਆ ਹੋਵੇ ਤਾਂ ਆਪਾਂ ਕਹਿ ਦਈਏ।
ਟਰੈਕਟਰ ਖਰਾਬ ਕਰਤਾ ਕਹਿੰਦੀ ਪਹਿਲਾਂ।
ਐਵੇਂ ਮਰੀ ਜਾਂਦੀ ਆ।
ਹੁਣ ਤਾਂ ਇਹਨਾਂ ਨੇ ਮੈਂ ਕਿਹਾ ਤੁਹਾਡੇ ਦੋ ਟਰੈਕਟਰ ਨੇ, ਸੁੱਖ ਨਾਲ ਨਵਾਂ ਟਰੈਕਟਰ ਹੈਗਾ ਜਿਹੜਾ ਹੁਣ। ਤੇ
ਤੇ ਰਿਸ਼ਤੇਦਾਰ ਆਪਾਂ ਨੂੰ ਕੰਮ ਧੰਦੇ ਵਾਸਤੇ ਇੱਕ ਆਪਣੀ ਰਿਸ਼ਤੇਦਾਰੀ ਆ।
ਮੈਂ ਕਿਹਾ ਵੀ ਹੁਣ ਮਜਬੂਰੀ ਹੋ ਗਈ ਵੀ ਲੇਬਰ ਖੜੀ ਹੈਗੀ, ਇੱਕ ਟਰੈਕਟਰ ਨਾਲ ਸਾਨੂੰ ਕਿਸੇ ਦਾ ਪੁੱਛਿਆ ਹੋਇਆ ਉਹਦੇ ਨਾਲ ਨਹੀਂ ਸਰਦਾ ਗਾ ਹਨਾ। ਤੇ ਕਹਿੰਦੀ ਨਾ, ਕਹਿੰਦੀ ਭਾਈ ਪੁੱਛ ਕੇ ਦੱਸੂਗੀ, ਮੈਂ ਹਾਂ ਨਹੀਂ ਕਰ ਸਕਦੀ, ਕਹਿੰਦੀ ਮੇਰੀ ਕਹਿੰਦੀ ਪੁੱਗਦੀ ਨਹੀਂ ਘਰੇ।
ਪੁੱਗਦੀ ਹੋਰ ਕਿਹਦੀ ਪੁੱਗਦੀ ਆ? ਮੈਂ ਜਾ ਕੇ ਆਉਣਾ, ਤੂੰ ਇੱਥੇ ਆਪਾਂ 5-7 ਮਿੰਟਾਂ ਹੀ ਮੁੜ ਆਉਣਾ ਮੈਂ।
ਉਹ ਹੁਣ ਤੁਸੀਂ ਦੇਖ ਲਓ, ਉਹ ਤਾਂ ਕਹਿੰਦੀ ਵੀ ਮੈਨੂੰ ਪੁੱਛੇ ਬਿਨਾਂ ਆਇਓ ਨਾ।
ਗੱਲ ਹੀ ਨਹੀਂ ਸੁਣ ਕੇ ਗਿਆ ਕਿ ਮੈਂ ਤਾਂ ਹੁਣੀ ਟਰੈਕਟਰ ਲੈ ਕੇ ਹੀ ਮੁੜੂ। ਜਦੋਂ ਅਗਲੇ ਨੇ ਜਵਾਬ ਦਿੱਤਾ, ਜਵਾਬ ਮੰਗੂ ਹੀ ਅਗਲੇ ਦਾ। ਜਦੋਂ ਕਹਿੰਦੀ ਮੈਂ ਸੱਸ ਨੂੰ ਪੁੱਛ ਕੇ ਦੱਸੂਗੀ, ਵੀ ਉਹ ਤਾਂ ਦੇ ਹੀ ਖੜਿਆ ਨੂੰ ਜੌਂਡੀਅਰ, ਕਿ ਮੈਂ ਜਾਨਾਗਾ ਟਰੈਕਟਰ ਲੈਣ, ਐਂ ਦੇ ਦੂ ਅਗਲਾ। ਗੱਲਾਂ ਕਰਦਾ ਦੇਖ।
3 ਵੱਜ ਗਏ, ਕੋਈ ਦਾਲ ਪਾਣੀ ਦਾ ਕਰੀਏ ਤੇ ਨਾਲੇ ਕੀ ਕਹਿੰਦੇ ਹੁੰਦੇ ਆ, ਕੋਈ ਚਾਹ ਪਾਣੀ ਦਾ ਕਰੀਏ। ਗਰਮੀ ਹੈਗੀ, ਕੋਈ ਦਾਲ ਬਾਹਰੋਂ ਤੋੜ ਲਿਆਉਂਦੇ। ਇਹ ਗਰਮੀ ਹੈ, ਮੂੰਗੀ ਧਰ ਲਾਂਦੇ। ਮੂੰਗੀ ਵੀ ਨਹੀਂ ਫਿਰ ਖਾਧੀ ਜਾਂਦੀ ਗਰਮੀ ਦੇ ਵਿੱਚ। ਕੋਈ ਹਰੀ ਸਬਜ਼ੀ ਤੋੜ ਲਿਆਉਂਦੇ, ਉਹ ਧਰ ਲਾਂਦੇ। ਦੇਖਦੇ ਆ ਫਿਰ ਕੀ ਬਣਦਾ ਹੈਗਾ। ਚਲੋ ਟਾਈਮ ਹੋਇਆ ਪਿਆ ਗਾ ਆਥਣ ਦੀ ਸਬਜ਼ੀ ਦਾ, ਦੇਖਦੇ ਆ ਕੀ ਬਣਦਾ ਹੈਗਾ। ਚਲ।
ਬੇਬੇ ਕਿਵੇਂ ਗੱਲਾਂ ਜਿਹੀਆਂ ਮਾਰੀ ਜਾਂਦੀ ਹੈ ਕੱਲੀ? ਬੇਬੇ ਕਿਵੇਂ ਕੱਲੀ ਕੱਲੀ ਬੋਲੀ ਜਾਂਦੀ ਆ?
ਸਬਜ਼ੀ ਆ ਦੀ ਪੁੱਤ, ਸਬਜ਼ੀ ਦਾ ਦੀ ਸੀ, ਮੈਂ ਕਿਹਾ ਕੋਈ ਸਬਜ਼ੀ ਲੈ ਆਉਂਦੀ ਧਰ ਲਾਂ।
ਸਬਜ਼ੀ ਮੈਂ ਆਪਣੇ ਅੰਨੀ ਵੀ ਉਧਰ ਗੇੜਾ ਮਾਰ ਕੇ ਆਈ ਸੀਗੀ, ਆਪਣੇ ਤਾਂ ਸਾਰੀ ਸਬਜ਼ੀ ਤੋੜੀ ਪਈ ਆ, ਕੋਈ ਲੈ ਗਿਆ ਤੋੜ ਕੇ।
ਫਿਰ ਕੀ ਕਰੀਏ ਹੁਣ ਤਾਂ?
ਘਰਾਂ 'ਚ ਘਰ ਕਿਹੜਾ ਪਤਾ ਲੱਗਦਾ ਕੌਣ ਲੈ ਜਾਂਦਾ ਤੋੜ ਕੇ।
ਹੋਰ ਫਿਰ ਹੁਣ ਸਬਜ਼ੀ ਦਾ ਤਾਂ ਟਾਈਮ ਹੋਇਆ ਪਿਆ ਪੁੱਤ ਧਰਨ ਦਾ।
ਦੇਖਦੇ ਹਾਂ।
ਸਬਜ਼ੀ ਤਾਂ ਧੀਏ ਧਰਨੀ ਪਊ।
ਮੂੰਗੀ ਮੰਗੀ ਤਾਂ ਕਿਹੜੀ ਬਣਦੀ ਹੈਗੀ, ਕੱਦੂ।
ਮੂੰਗੀ ਗਰਮੀ ਦੇ ਵਿੱਚ ਕਿੱਥੇ ਚੰਗੀ ਲੱਗਦੀ ਹੈਗੀ।
ਸੁੱਕੀਆਂ ਦਾਲਾਂ ਤਾਂ ਦੇਖ ਲਾਂਗੇ, ਚੱਲ ਉਧਰ ਦੁਕਾਨ ਤੋਂ ਮੰਗਾ ਲਾਂਗੇ ਕੋਈ ਹਰੀ ਸਬਜ਼ੀ।
ਹਾਂ ਹਾਂ ਧੀਏ, ਫਿਰ ਹਾਂ ਕਰ ਲਾਂਗੇ।
ਹੋਰ ਇਹ ਤਾਂ ਸੁੱਕੀ ਤਾਂ ਫਿਰ ਕਿਹੜੇ ਬਣਾਵਾਂਗੇ ਆਪਾਂ।
ਹੋਰ।
ਮੈਂ ਤੈਨੂੰ ਐਂ ਕਹਿੰਦੀ ਸੀ ਹੈ ਬੇਬੇ, ਵੀ ਜੇ ਆਪਾਂ ਮੇਰੇ ਵੀਰੇ ਵਰਗਿਆਂ ਨੂੰ ਟਰੈਕਟਰ ਦੇ ਦਿੰਦੇ, ਇੱਕ ਦਿਨ ਦੀ ਗੱਲ ਸੀ।
ਹਾਂ ਪੁੱਤ। ਦੇਖ ਧੀਏ, ਰੋਜ਼ ਤਾਂ ਲੋਟ ਨਹੀਂ ਇਹ ਗੱਲ ਹੈਗੀ। 20,000 ਦਾ ਨੁਕਸਾਨ ਤਾਂ ਧੀਏ ਉਦੋਂ ਕਰਤਾ ਇਹਨਾਂ ਨੇ, ਦੇਖਾਂ ਹੈਂ।
ਉਹ ਤਾਂ ਹੈਗਾ ਬੇਬੇ।
20,000 ਰੁਪਈਆ ਲੱਗਿਆ, ਫਿਰ ਆਪਦਾ ਨਹੀਂ ਭਾਈ ਲੋਟ ਆਉਂਦਾ। ਦੇਖ ਲਿਜਾ ਕੇ ਉਹਨਾਂ ਨੇ ਰੱਖ ਲਿਆ, ਛੱਡਣ ਨਹੀਂ ਆਈ। ਇਹ ਧੀਏ ਫਿਰ ਐ ਰੋਜ਼ ਕਿੱਥੇ ਦਿੱਤਾ ਜਾਂਦਾ ਆਪਦਾ।
ਫਿਰ ਹੁਣ ਰਿਸ਼ਤੇਦਾਰੀ ਦਾ ਕੰਮ ਆ ਬੇਬੇ, ਉਹ ਵੀ ਮੂੰਹ ਮੋਟਾ ਕਰ ਲੈਣਗੇ ਫਿਰ। ਮੈਂ ਵੀ ਹੁਣ ਤੈਨੂੰ ਪਤਾ ਹੀ ਹੈ, ਇੱਕ ਥਾਂ ਤੇ ਮੇਰੀ ਰਿਸ਼ਤੇਦਾਰੀ ਆ ਹਨਾ, ਉੱਥੇ ਹੀ ਮੈਂ ਜਾ ਕੇ ਆਪਦਾ ਦੁੱਖ ਦਾ ਸੁੱਖ ਦੇ ਖੜਨਾ ਹੁੰਦਾ, ਕੋਈ ਊਂ ਵਰਤ ਵਰਤੇਵਾ ਦੇਖ ਮੇਰਾ ਉਹਨਾਂ ਨਾਲ ਹੀ ਆ। ਜੇ ਮੈਂ ਉਹਨਾਂ ਨੂੰ ਚੀਜ਼ ਨਾ ਦਿੱਤੀ ਫਿਰ ਉਹ ਕਹਿਣਗੇ ਵੀ ਸਾਡੇ ਕੋਲ ਹੀ ਨਾ ਆਈ, ਬਸ ਰਹਿਣ ਦੇ, ਜਦੋਂ ਸਾਡੇ ਕੰਮ ਹੀ ਨਹੀਂ ਆਉਂਦੀ ਤਾਂ।
ਫਿਰ ਉਹਨਾਂ ਨੇ ਸਮਰਾ ਕੇ ਵੀ ਨਹੀਂ ਦਿੱਤਾ ਧੀਏ, ਮੈਨੂੰ ਤਾਂ ਮੁੰਡੇ ਨੇ ਦੱਸਿਆ ਬਾਅਦ ਚ ਵੀ ਬੀਬੀ 20,000 ਰੁਪਈਆ ਲੱਗ ਗਿਆ।
ਐਂ ਤਾਂ ਹੁਣ ਬੇਬੇ ਮਸ਼ੀਨਰੀ ਦਾ ਕੀ ਪਤਾ ਲੱਗਦਾ ਵੀ ਕਿੱਥੇ ਖਰਾਬ ਹੋ ਜੇ ਹਨਾ, ਐ ਕੋਈ ਹੁਣ ਜਾਣ ਕੇ ਥੋੜੀ ਖਰਾਬ ਕਰਦਾ ਹੁੰਦਾ ਜਾਂ ਕੋਈ ਵਿੱਚ ਵੜਿਆ ਹੁੰਦਾ ਚੀਜ਼ ਦੇ।
ਫਿਰ ਪੁੱਤ ਸਮਰਾ ਕੇ ਤਾਂ ਛੱਡ ਜਾਂਦੇ, ਛੱਡਣ ਵੀ ਨਹੀਂ ਆਏ।
ਹਾਂ, ਉਹ ਤਾਂ ਚੱਲ ਮੈਂ ਉਹਨਾਂ ਦੀ ਗਲਤੀ ਮੰਨਦੀ ਆ ਵੀ ਛੱਡ ਕੇ ਨਹੀਂ ਗਏ ਹੈਗੇ, ਪਰ ਮਸ਼ੀਨਰੀ ਦਾ ਕੋਈ ਪਤਾ ਨਹੀਂ ਕਿੱਥੇ ਚੱਲਦੀ ਚੱਲਦੀ ਖਰਾਬ ਹੋ ਜੇ ਹਨਾ।
ਹੈਂ ਹਾਂ, ਸਮਰਾ ਕੇ ਛੱਡ ਜਾਂਦੇ ਧੀਏ। ਹਾਂ, ਇਹ ਤਾਂ ਹੁਣ ਕਿਸੇ ਦੇ ਕੀ ਸਾਰੇ ਆ ਧੀਏ। ਗੱਲ ਕਰ ਭਾਈ, ਐਤਕੀ ਤਾਂ ਉਹਨਾਂ ਨੂੰ ਜਵਾਬ ਦੇ ਦੇ।
ਮੈਂ ਤਾਂ ਕਹਿੰਦੀ ਸੀ ਰਾਇ ਕਰ ਲੈਂਦੀ ਤੂੰ, ਆਪਾਂ ਦੇ ਦਿੰਦੇ, ਇੱਕ ਦਿਨ ਦਾ ਕੀ ਸੀਗਾ।
ਫਿਰ ਦੇਖ ਲਓ ਭਾਈ ਤੁਸੀਂ, ਮੈਂ ਤਾਂ ਆਂਹਦੀ ਸੀ ਜਵਾਬ ਦੇ ਦਿਓ, ਪਰ ਇੰਨਾ ਨੁਕਸਾਨ ਕਰਤਾ ਆਪਣਾ। ਇਹ ਤੂੰ ਉਹਨਾਂ ਨੂੰ ਜਵਾਬ ਦੇ ਦੇ ਹੁਣ, ਹੁਣ ਨਹੀਂ ਆਪਾਂ ਦਿੰਦੇ।
ਪਹਿਲਾਂ ਵੀ ਆਪਣਾ ਖਰਾਬ ਕਰਕੇ ਧਰਤਾ ਤੇ ਹੁਣ ਵੀ ਉਹ ਖਰਾਬ ਕਰਕੇ ਦੇ ਦੇਣਗੇ, ਤੇ ਹੁਣ ਤਾਂ ਆਪਾਂ ਉਹਨਾਂ ਨੂੰ ਦਿੰਦੇ ਨਹੀਂ।
ਦੇਖ ਲੈ ਬੇਬੇ, ਉਹ ਰਿਸ਼ਤੇਦਾਰੀ ਤਾਂ ਇਹ ਹੁੰਦੀ ਨੀ ਟੁੱਟਣ ਵਾਲੀ।
ਮੈਂ ਤਾਂ ਕਹਿੰਦੀ ਸੀ ਟੁੱਟਣ ਵਾਲੀ ਹੈ ਹੀ ਨਹੀਂ ਗੱਲ ਕਰ, ਉਹ ਫਿਰ ਆਪਣਾ ਨਿਸ਼ਕਾਨ ਕਰਨ ਨੇ ਐਤਕੀ ਖਬਰਾਂ ਕਿੰਨੇ ਕੁ ਲੱਗਣਗੇ।
ਉਹ ਤਾਂ ਹੈਗਾ।
ਹਾਂ, ਤੇ ਤੂੰ ਜਵਾਬ ਦੇ ਦਿੱਤੀ ਹੈ ਉਹਨਾਂ ਨੂੰ।
ਚੱਲ ਠੀਕ ਹੈ ਬੇਬੇ, ਚੰਗਾ ਫਿਰ ਮੈਂ ਚਾਹ ਪਾਣੀ ਦਾ ਕਰਦੀ ਆ ਕੋਈ ਹੱਲ।
ਕਰ ਲਾ ਧੀਏ।
ਚਾਹ ਦਾ ਟਾਈਮ ਹੋਇਆ ਪਿਆ, 3 ਵੱਜ ਗਏ।
ਇਹਨਾਂ ਦਾ ਅੱਡਾ ਦੂਰ ਹੈ ਇੱਕ ਤਾਂ, ਮਸਾਂ ਆਏ ਆ। ਹੁਣ ਪਹਿਲਾਂ ਮੈਨੂੰ ਐ ਸੀ ਮੋਟਰਸਾਈਕਲ ਲਿਆਵਾਂ ਜਾਂ ਗੱਡੀ, ਪਰ ਟਰੈਕਟਰ ਲੈ ਕੇ ਜਾਣਾ ਇਹਨਾਂ ਦਾ, ਤਾਂ ਨਹੀਂ ਲਿਆਇਆ ਮੈਂ। ਕਰਦੇ ਆ, ਮਾਸੀ ਦਾ ਵਿੱਚ ਸਾਹਮਣੇ ਬੈਠਾ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ?
ਠੀਕ ਆ ਭਾਈ।
ਤੇ ਘਰ ਪਰਿਵਾਰ ਠੀਕ ਹੈ ਸਾਰਾ?
ਸਾਰੇ ਠੀਕ ਨੇ ਭਾਈ, ਤੂੰ ਦੱਸ।
ਮੈਂ ਤਾਂ ਟਰੈਕਟਰ ਲੈਣ ਆਇਆ ਸੀ ਤੁਹਾਡਾ।
ਭਾਈ ਟਰੈਕਟਰ ਨਹੀਂ ਤੁਹਾਨੂੰ ਮਿਲਦਾ।
ਕਿਉਂ ਮਾਸੀ?
ਤੁਸੀਂ ਅੱਗੇ ਖਰਾਬ ਕਰਕੇ ਧਰਤਾ ਟਰੈਕਟਰ, ਹੁਣ ਫੇਰ ਟਰੈਕਟਰ, ਤੁਹਾਨੂੰ ਪਿੰਡ ਚੋਂ ਟਰੈਕਟਰ ਮਿਲਦਾ ਨਹੀਂ?
ਮਾਸੀ ਗੱਲ ਐ ਆ, ਟਰੈਕਟਰ ਤਾਂ ਮਿਲ ਜਾਂਦਾ ਹੈਗਾ, ਲੈ ਲਾਂਗੇ, ਸਾਰਾ ਕੰਮ ਲਿਆ ਵਾਲੇ ਬਥੇਰੇ ਆ। ਇਹ ਆਪਦਾ ਟਰੈਕਟਰ ਹੈ, ਕੋਈ ਚੰਗੀ ਤਰ੍ਹਾਂ ਵਾਹ ਲੈਂਦੇ ਹੈਂ।
ਨਹੀਂ ਭਾਈ, ਅੱਗੇ ਖਰਾਬ ਕਰਕੇ ਧਰ ਗਏ, 20,000 ਰੁਪਏ ਅੱਗੇ ਲੱਗ ਗਿਆ, ਹੁਣ ਫੇਰ ਹੁਣ ਕਰਕੇ ਧਰ ਜਾਓਗੇ ਤੇ ਰੋਜ਼ ਅਸੀਂ ਇੰਨੇ ਪੈਸੇ ਕਿੱਥੋਂ ਲਾਈ ਜਾਵਾਂਗੇ?
ਉਹ ਮਾਸੀ ਪਤਾ ਜਿਹੜੇ ਤੂੰ 20,000 ਦੀ ਗੱਲ ਕਰਦੇ ਹੋ, ਇਕੱਲੀ ਪੈਪ ਬੰਦ ਹੋਈ ਸੀਗੀ, ਉਹ ਮਿਸਤਰੀ ਨੂੰ ਲਿਆ ਕੇ ਮੈਂ ਖਿਲਾ ਕੇ ਚੰਗੀ ਤਰ੍ਹਾਂ ਸਾਫ਼ ਕਰਾ ਕੇ ਦੁਬਾਰੇ ਪਾਤੀ ਸੀਗੀ।
ਭਾਈ ਸਾਡੇ ਟਰੈਕਟਰ ਤਾਂ ਵਿਹਲੇ ਨਹੀਂ, ਸਾਡੇ ਤਾਂ ਝਰੀ ਤੇ ਲੱਗੇ ਪਏ ਨੇ।
ਝਿਰੀ ਤੇ ਲੱਗੇ ਹੈਗੇ, ਤੁਸੀਂ ਕਿਸੇ ਹੋਰ ਦਾ ਲਾ ਲਿਓ ਉੱਥੇ।
ਤੇ ਤੁਸੀਂ ਲੈ ਲਓ ਹੋਰ ਦਾ।
ਹੋਰ ਦਾ ਐਂ ਆ, ਹੁਣ ਤੇ ਨਾ ਸਾਡੇ ਪਿੰਡ ਇੱਕ ਟਰੈਕਟਰ ਆ ਗਿਆ ਜਿਹੜਾ ਆਪਣਾ ਲਿਆਇਆ, ਉਹਦਾ ਵੀ ਖਰਾਬ ਹੋ ਗਿਆ। ਇੱਕ ਕਹਿੰਦਾ ਸੀ ਕੱਲ ਨੂੰ ਕਰ ਲਈ, ਅੱਜ ਕੱਦੂ ਦਾ ਟਾਈਮ ਆ, ਵਿਚਾਲੇ ਦਿਹਾੜੀਏ ਖੜੇ ਆ ਮੇਰੇ।
ਨਾ ਭਾਈ, ਅਸੀਂ ਨਹੀਂ ਟਰੈਕਟਰ ਦਿੰਦੇ, ਸਾਡਾ ਝਰੀ ਤੇ ਲੱਗਿਆ ਟਰੈਕਟਰ। ਜੇ ਅੱਗੇ ਸਮਰਾ ਕੇ ਦੇ ਜਾਂਦੇ ਫੇਰ ਵੀ ਗੱਲ ਸੀਗੀ, ਹੁਣ ਖਲ ਲੈ ਜਾਓਗੇ ਫੇਰ ਖੜਾ ਜਾਓਗੇ, ਫੇਰ ਖਬਰਾਂ ਕਿੰਨੇ ਕੁ ਲੱਗਣਗੇ।
ਉਹ ਨਹੀਂ ਮਾਸੀ, ਤੂੰ ਤਾਂ ਐ ਨਾ ਕਰ, ਤੂੰ ਆਹ ਟਰੈਕਟਰ ਵਾਲੀ ਐ ਨਾ ਕਰ, ਤੁਸੀਂ ਟਰੈਕਟਰ ਦਿਓ ਮੈਨੂੰ, ਮੈਂ ਤਾਂ ਏਡੀ ਦੂਰ ਆਸ ਕਰਕੇ ਆਇਆਗਾ।
ਨਾ ਭਾਈ, ਅਸੀਂ ਨਹੀਂ ਟਰੈਕਟਰ ਦਿੰਦੇ। ਹਾਂ, ਟਰੈਕਟਰ ਦੇ ਦਾਂਦੇ ਭਾਈ, ਸਾਨੂੰ ਸਮਰਾ ਕੇ ਧਰ ਜਾਂਦਾ।
ਉਹ ਸਮਰਾਇਆ ਸੀ ਮਾਸੀ ਉਦੋਂ, ਸਮਰਾਇਆ ਸੀ ਉਦੋਂ, ਸਮਰਾ ਕੇ ਮੈਂ ਚੰਗੀ ਤਰ੍ਹਾਂ ਖੜਾ ਗਿਆ।
ਨਹੀਂ ਭਾਈ, ਅਸੀਂ ਨਹੀਂ ਟਰੈਕਟਰ ਦਿੰਦੇ। ਸਾਡਾ ਝਰੀ ਤੇ ਉੱਥੇ ਕੰਮ ਚੱਲੀ ਜਾਂਦਾ ਖੇਤ, ਐ ਸਾਨੂੰ ਕਿੱਥੇ ਸਰਦਾ ਟਰੈਕਟਰ ਬਿਨਾਂ।
ਟਰੈਕਟਰ ਤੂੰ ਇੱਕ ਹੋਰ ਲਾ ਲਓ ਉੱਥੇ,
ਤੁਸੀਂ ਲੈ ਲਓ ਹੋਰ।
ਸਾਨੂੰ ਮਿਲਦਾ ਨਹੀਂ ਉੱਥੋਂ ਹੋਣਾ ਮੌਕੇ ਤੇ ਆ ਕੇ।
ਤੇ ਫਿਰ ਅਸੀਂ ਕੀ ਕਰੀਏ, ਸਾਡਾ ਤਾਂ ਆਪ ਉੱਥੇ ਕੰਮ ਚੱਲੀ ਜਾਂਦਾ ਖੇਤ 'ਚ।
ਚੱਲ ਮੈਂ ਮਨਪ੍ਰੀਤ ਕਿੱਥੇ ਆ? ਮੈਂ ਮਿਲਣਾ ਭੈਣ ਨੂੰ ਕਰਾਂ ਤਾਂ ਮੈਂ ਪੁੱਛਦਾ ਇੱਧਰੋਂ।
ਅੰਦਰ ਹੈ ਭਾਈ ਉੱਥੇ।
ਲੈ, ਵੀਰਾ ਤਾਂ ਮੈਨੂੰ ਲੱਗਦਾ ਆ ਗਿਆ। ਬੇਬੇ ਤਾਂ ਜਵਾਬ ਦੇਈ ਜਾਂਦੀ ਹੈ ਟਰੈਕਟਰ ਨੂੰ। ਹੁਣ ਮੈਂ ਬਾਈ ਨੂੰ ਕੀ ਜਵਾਬ ਦਊਂਗੀ? ਬੇਬੇ ਤਾਂ ਕਿਸੇ ਲਾਈਨ ਤੇ ਹੀ ਨਹੀਂ ਆਉਂਦੀ। ਵੀਰਾ ਵਿਚਾਰਾ ਭਲਾ ਮਿੰਨਤਾਂ ਕਰੀ ਜਾਂਦਾ ਹੋਵੇ ਵੀ ਦੇ ਦੇ ਟਰੈਕਟਰ ਦੀ, ਕਿੱਡੀ ਕੁ ਗੱਲ ਆ, ਦੇ ਦਿੰਦੀ, ਪਰ ਦਿੰਦੀ ਨਹੀਂ ਹੈਗੀ। ਦੇਖਦੀ ਆ ਬਾਈ ਮੇਰੇ ਕੋਲ ਤਾਂ ਆਊਗਾ ਹੀ ਬਾਈ ਇੱਕ ਵਾਰੀ ਅੰਦਰ, ਫਿਰ ਪੁੱਛਦੀ ਆ ਕੀ ਕਰਨਾ।
ਲੈ ਪਰ ਹੋਰ ਮਨਪ੍ਰੀਤ ਭੈਣੇ ਕਿਵੇਂ ਹੋ?
ਸਤਿ ਸ੍ਰੀ ਅਕਾਲ ਬਈ, ਆ ਗਿਆ?
ਸਤਿ ਸ਼੍ਰੀ ਅਕਾਲ, ਬਹਿ ਜਾਓ। ਮੈਂ ਤਾਂ ਟਰੈਕਟਰ ਲੈਣ ਆਇਆ ਸੀ।
ਟਰੈਕਟਰ ਤਾਂ ਬਈ ਤੂੰ ਲੈ ਜਾਂਦਾ, ਹੁਣ ਤੈਨੂੰ ਬੇਬੇ ਨੇ ਵੀ ਦੱਸਤਾ ਹੋਊਗਾ। ਸਾਡਾ ਟਰੈਕਟਰ ਤਾਂ ਉੱਥੇ ਉਹ ਚਿਰੀ ਨਹੀਂ ਹੈਗੀ ਖੇਤ, ਉੱਥੇ ਲੱਗਿਆ ਹੋਇਆ।
ਆਹੋ ਦੱਸਿਆ ਤਾਂ ਹੈਗਾ ਕਿ ਝਿਰੀ ਤੇ ਲੱਗਿਆ ਹੋਇਆ। ਉਹ ਮਾਸੀ ਤਾਂ ਐਵੇਂ ਹੀ ਲਾਂਭੇ ਦੇਈ ਜਾਂਦੀ ਆ।
ਉਹ ਤਾਂ ਬਈ ਹੁਣ ਟਰੈਕਟਰ ਤਾਂ ਕਹਿੰਦੇ ਆ।
ਪਿਛਲੇ ਵਾਰ ਕਹਿੰਦੀ ਕਿ ਤੁਸੀਂ ਟਰੈਕਟਰ ਖੜਾ ਕੇ ਖਰਾਬ ਕਰਤਾ।
ਹਾਂ, ਖਰਾਬ ਕਰਤਾ ਸੀ ਪਿਛਲੀ ਵਾਰ।
ਉਹ ਤੁਸੀਂ ਸਮਰਾਉਂਦੇ ਹੀ ਲੈਣਾ ਹੀ ਨਹੀਂ ਦੇਣਾ ਨਹੀਂਗਾ, ਬੇਕਾਰ ਜਿਹਾ ਟਰੈਕਟਰ ਫੜਾਤਾ ਮੈਨੂੰ ਪਿਛਲੇ ਵਾਰ। ਘਰ ਸਾਫ਼ ਕਰਨਾ ਸੀ, ਮਸਾ ਸਾਫ਼ ਕੀਤਾ। ਗਮਾਂਡੀ ਮੈਨੂੰ ਹੱਸਿਆ ਕਰਨ ਅੱਗੇ ਬੜੇ ਸਰਦਾਰਾਂ ਦਾ ਟਰੈਕਟਰ ਲਿਆਂਦਾ, ਮਸਾ ਟਾਈਮ ਪਾਸ ਕੀਤਾ ਉਹਦੇ ਨਾਲ।
ਨਹੀਂ ਵੀਰੇ, ਟਰੈਕਟਰ ਤਾਂ ਉਹ ਵਧੀਆ ਹੀ ਚੱਲਦਾ ਸੀਗਾ, ਉੱਥੇ ਤੁਹਾਡੇ ਕੋਲ ਜਾ ਕੇ ਖਰਾਬ ਹੋ ਗਿਆ ਉਹ। ਫਿਰ ਤੁਸੀਂ ਸਮਰਾ ਕੇ ਵੀ ਨਹੀਂ ਛੱਡ ਕੇ ਗਏ, ਲਿਆਂਦਾ ਵੀ 10 ਦਿਨਾਂ ਤੋਂ।
ਭੈਣੇ ਪਤਾ ਕੀ ਆ, ਉਧਰ ਤਾਂ ਬੇਬੇ ਗੱਪ ਮਾਰੀ ਜਾਂਦੀ ਆ ਤੇਰੀ, ਉਧਰੋਂ ਤੂੰ ਮਾਰੀ ਜਾਂਦੀ ਆ।
ਨਹੀਂ ਬਈ, ਫਿਰ ਹੁਣ ਉਹ ਪੱਕਾ ਹੀ ਲੱਗਿਆ ਪਿਆ, ਫਿਰ ਹੁਣ ਉਹਨਾਂ ਤੋਂ ਆਪਾਂ ਫੜ ਨਹੀਂ ਨਾ ਸਕਦੇ ਟਰੈਕਟਰ ਵੀ ਦੇ ਦੋ।
ਦੇ ਦਿਓ, ਐਂ ਟਰੈਕਟਰ ਨੂੰ ਫੜ ਕਿਉਂ ਨਹੀਂ ਸਕਦੇ? ਐਂ ਕੀ ਕਹਿੰਦੇ ਕਿਸੇ ਹੋਰ ਦਾ ਲਾ ਦਿਓ ਉੱਥੇ ਤੁਸੀਂ।
ਹਾਂ। ਬਾਕੀ ਉਹ ਊਂ ਵੀ ਮੈਨੂੰ ਲੱਗਦਾ ਥੋੜਾ ਜਿਹਾ ਖਰਾਬ ਆ ਬਈ, ਐ ਨਹੀਂ ਪਤਾ ਉਹ ਖਰਾਬ ਉਹ ਪਹਿਲਾਂ ਹੀ ਹੈਗਾ। ਤੂੰ ਇੱਥੋਂ ਤੁਸੀਂ ਲੈ ਗਏ ਟਰੈਕਟਰ ਇੱਥੋਂ, ਮੁੜ ਕੇ ਖਰਾਬ ਹੋ ਜੇ, ਇਹਨਾਂ ਨੇ ਫੇਰ ਤੇਰੇ ਸਿਰ ਲਾ ਦੇਣਾ, ਕਹਿਣਗੇ ਤੇਰੇ ਭਰਾ ਨੇ ਫੇਰ ਖਰਾਬ ਕਰਤਾ।
ਉਹ ਬਹਾਨੇ ਮਾਰਦੇ ਹੋ ਤੁਸੀਂ, ਨਾ ਤਾਂ ਮਾਸੀ ਨੇ ਦੇਣਾ ਟਰੈਕਟਰ, ਨਾ ਭੈਣੇ ਤੂੰ ਦੇਣਾਗਾ ਟਰੈਕਟਰ। ਤੁਸੀਂ ਉਹਦੇ ਹੋਰ ਲਾ ਲਓ, ਮੈਨੂੰ ਲੈਣ ਦਿਓ, ਮੇਰਾ ਕੰਮ ਖੜਾ ਹੈਗਾ, ਬਈਏ ਖੜੇ ਆ ਕੱਦੂ ਵਾਲੇ।
ਹੋਰ ਤਾਂ ਇਹ ਮੌਕੇ ਤੇ ਕੌਣ ਦਿੰਦਾ ਬਈ ਮੰਗਿਆ ਟਰੈਕਟਰ, ਮੌਕੇ ਤੇ ਕੋਈ ਨਹੀਂ ਦਿੰਦਾ ਹੈਗਾ। ਫਿਰ ਜੇ ਤੁਹਾਨੂੰ ਮਿਲ ਜਾਂਦਾ ਟਰੈਕਟਰ ਮੌਕੇ ਤੇ, ਤੁਸੀਂ ਲੈ ਲੈਂਦੇ ਟਰੈਕਟਰ ਹੋਰ ਕਿਸੇ ਦਾ।
ਮੰਗਿਆ ਕੌਣ? ਸਾਡੇ ਤਾਂ ਟਰੈਕਟਰ ਸਾਰੇ ਕੱਦੂ ਕਰੀ ਜਾਂਦੇ ਆ। ਮੈਨੂੰ ਐਸੀ ਇਹਨਾਂ ਕੋਲ ਦੋ ਤਿੰਨ ਟਰੈਕਟਰ, ਇੰਨੀ ਮਸ਼ੀਨਰੀ ਆ, ਮੈਂ ਇੱਕ ਅੱਧਾ ਖਿੱਚ ਲਿਆਵਾਂਗੇ।
ਉਹ ਤਾਂ ਫਿਰ ਬਈ ਹੁਣ ਪੱਕਾ ਲੱਗਿਆ ਹੋਇਆ, ਹੁਣ ਆਪਾਂ ਉਹਨਾਂ ਤੋਂ ਫੜ ਨਹੀਂ ਸਕਦੇ ਹੈਗੇ।
ਹੁਣ ਤਾਂ ਐਂ ਲੱਗੂ ਮੈਨੂੰ ਲੱਗਦਾ ਤੁਹਾਡਾ ਦੋਨਾਂ ਤਰ੍ਹਾਂ ਦਾ ਜਵਾਬ, ਉਧਰ ਮਾਸੀ ਦਾ ਤੇ ਉਧਰ ਤੇਰਾ।
ਮੈਂ ਤੁਹਾਨੂੰ ਕਹਿ ਰਿਹਾ ਤਾਂ ਫੋਨ ਤੇ ਹੀ ਕਹਿਤਾ ਸੀਗਾ ਵੀ ਪਤਾ ਨਹੀਂ ਦਊਗੀ ਕਿ ਨਾ। ਜਦੋਂ ਤੁਹਾਨੂੰ ਫੋਨ ਤੇ ਹੀ ਜਵਾਬ ਦਿੱਤਾ ਸੀ, ਤੁਸੀਂ ਆਉਣਾ ਹੀ ਨਹੀਂ ਸੀਗਾ।
ਦੋ ਤਾਂ ਮੈਂ ਆ ਗਿਆ ਵੀ ਆਪਣੀ ਰਿਸ਼ਤੇਦਾਰੀ ਆ, ਉੱਥੋਂ ਤਾਂ ਫੜ ਹੀ ਲਿਆਉਣਾ। ਉਹਨਾਂ ਨੇ ਕੀ ਕਹਿੰਦੇ ਆ ਉਹ ਵੀ ਟਰੈਕਟਰ ਦਾ ਹਕਾ ਦੇਣੀ ਮੇਰੇ, ਲੈ ਜਾ ਭਾਈ ਚੱਲ ਕਰ ਲੈ ਕੱਦੂ। ਤੇ
ਜਵਾਬ
ਤੁਸੀਂ ਉਧਰ ਮਾਸੀ ਕੀ ਜਾਂਦੀ ਐ ਖਰਾਬ ਕਰਤਾ, ਪਿਛਲੇ ਸਾਲ ਲਾਂਭਾ ਦੀ ਨੂੰ ਉਧਰ ਤੂੰ ਦੇਣ ਲੱਗ ਗਈ। ਤੂੰ ਤਾਂ ਮੇਰੀ ਭੈਣ ਐ, ਤੂੰ ਤਾਂ ਮਾੜਾ ਮੋਟਾ ਸੋਚ।
ਨਹੀਂ ਬਈ, ਮੇਰੇ ਸਾਹਮਣੇ ਵੀਰੇ ਲੱਗਿਆ 20,000 ਰੁਪਇਆ। ਉਹ ਹੁਣ ਮਸ਼ੀਨਰੀ ਦਾ ਕੀ ਪਤਾ ਲੱਗਦਾ, ਹੋ ਸਕਦਾ ਵੀ ਪਹਿਲੇ ਹੀ ਖਰਾਬੀ ਹੋਵੇ।
ਉਹ ਲੱਗਿਆ ਤਾਂ ਐ, ਕੀ ਪਤਾ ਬਾਈ ਤੋਂ ਖਰਾਬ ਹੋ ਗਿਆ ਹੋਵੇ, ਉਹ ਤਾਂ ਚੱਲਦਾ ਤਾਂ ਹੈ ਨਹੀਂ।
ਹਾਂ,
ਸਟੀਅਰਿੰਗ ਉਹਦਾ ਐ ਨਹੀਂ ਪਤਾ ਕਿੱਧਰ ਨੂੰ ਵੱਟਿਆ ਜਾਂਦਾ ਸੀ ਉਹ ਗੋਲੀ।
ਸਿਰ ਤੇ ਇਹਨਾਂ ਨੇ ਤੁਹਾਡੇ ਲਾਤਾ ਨਾ ਵੀ ਤੇਰੇ ਭਰਾ ਖਰਾਬ ਕਰਕੇ ਰੱਖ ਗਿਆ ਟਰੈਕਟਰ, ਹੁਣੇ ਖਰਾਬ ਕਰਕੇ ਫੜਾਇਆਗਾ। ਹੁਣ ਇਹ ਆਈ, ਇਹ ਹੁਣ ਕਹਿੰਦੇ ਆ ਵੀ ਜੇ ਹੁਣ ਫੜਾ ਤਾ ਟਰੈਕਟਰ, ਇਹ ਹੁਣ ਵੀ ਖਰਾਬ ਕਰਕੇ ਫੜਾ ਦੇਣਗੇ।
ਤੁਸੀਂ ਤਾਂ ਫਿਰ ਐਂ ਲਾ ਲਓ ਤੁਸੀਂ ਨਾ, ਬਸ ਜਵਾਬ ਵਾਲੀ ਗੱਲ ਆ ਥੋੜੀ ਤਾਂ। ਸਾਡੇ ਤਾਂ ਮੈਂ ਬੜਾ ਮਾਣ ਕਰਕੇ ਆਇਆ ਸੀ, ਮੈਂ ਟਰੈਕਟਰ ਲੈਣ ਵਾਸਤੇ ਨਾ ਤਾਂ ਕੋਈ ਗੱਡੀ ਲਿਆ ਨਾ ਮੋਟਰਸਾਈਕਲ, ਮੈਂ ਤਾਂ ਲੈ ਕੇ ਤਾਂ ਮੁੜ ਕੇ ਹੀ ਆਉਣਾਗਾ। ਪਰਮਜੀਤ ਕਹਿੰਦੀ ਲਿਆ, ਉਹਦਾ ਜਵਾਬ ਜੀ ਦਿੰਦੀ, ਕਹਿੰਦੀ ਫੋਨ ਜਾ ਆਇਆ ਉਹਨਾਂ ਦਾ, ਕਹਿੰਦੀ ਆਧ ਵਿਚਾਲੇ ਜੇ ਨਾ ਤਾਂ ਹਾਂ ਕੀ ਹੈ ਨਾ ਨਾ ਕੀ ਹੈ।
ਹਾਂ, ਉਹ ਤਾਂ
ਮੈਂ ਕਿਹਾ ਲੈ ਤੂੰ ਤਾਂ ਕਹੀ ਜਾਂਦੀ, ਤੈਨੂੰ ਕਹਿ ਤਾ ਹੋਣਾ, ਮੈਨੂੰ ਕਿਵੇਂ ਜਵਾਬ ਦੇ ਦੇਣਗੇ ਉਹ।
ਪੁੱਛਿਆ ਤਾਂ ਸੀ ਬਈ, ਮੈਂ ਪਹਿਲਾਂ ਹੀ ਫੋਨ ਤੇ ਪੁੱਛ ਪੁੱਛ ਲਿਆ ਸੀ ਬੇਬੇ ਦਾ, ਜਦੋਂ ਤੁਹਾਡਾ ਫੋਨ ਆਇਆ ਨਾ ਮੈਂ ਉਦੋਂ ਹੀ ਪੁੱਛ ਲਿਆ ਸੀਗਾ। ਉਦੋਂ ਬੇਬੇ ਨਾ ਨੁੱਕਰ ਜੀ ਕਰੀ ਜਾਂਦੀ ਸੀ, ਤਾਂਹੀਓ ਮੈਂ ਤੁਹਾਡਾ ਦੁਬਾਰੇ ਫੋਨ ਨਹੀਂ ਚੱਕਿਆ। ਫਿਰ ਤੁਸੀਂ, ਮੈਂ ਫੋਨ ਨਹੀਂ ਚੱਕਿਆ, ਤੁਸੀਂ ਸਿੱਧਾ ਇੱਥੇ ਹੀ ਆ ਗਏ। ਤੁਹਾਨੂੰ ਐ ਹੋਊਗਾ ਵੀ ਚੱਲ ਟਰੈਕਟਰ ਦੇ ਹੀ ਦੇਣਗੇ।
ਫਿਰ ਹੁਣ ਮੈਂ ਤਾਂ ਚਾਹ ਕਰਦਾ ਬਾਈ ਕਿਸੇ ਹੋਰ ਤੋਂ ਲੈ ਲੂੰਗਾ।
ਹੁਣ ਫਿਰ ਇਹਨਾਂ ਦੇ ਸਾਰੇ ਆ ਬਈ। ਟਰੈਕਟਰ ਤਾਂ ਹੁਣ ਪੱਕਾ ਲੱਗਿਆ ਹੋਇਆ ਬਈ ਚਿਰੇ ਤੇ, ਹੁਣ ਮੈਂ ਕੀ ਕਰ ਸਕਦੀ ਹਾਂ ਇਹਦੇ 'ਚ ਹਨਾ, ਉਹਨਾਂ ਤੋਂ ਫੜ ਵੀ ਨਹੀਂ ਸਕਦੇ ਗੇ।
ਤੁਸੀਂ ਐਂ ਕਰੋ ਕਿ ਗੁਆਂਢੀ ਦਾ ਤੇਲ ਪਾ ਕੇ ਚਲਾ ਲਓ ਕੰਮ ਉੱਥੇ।
ਐ ਗਵਾਂਢੀ ਹੁਣ ਕੋਈ ਨਹੀਂ ਦਿੰਦਾ ਬਾਈ ਮੌਕੇ ਤੇ, ਕੰਮ ਦੀ ਰੁੱਤ ਹੈਗੀ, ਗਵਾਂਢੀ ਵੀ ਨਹੀਂ ਆਖੇ ਲੱਗਦੇ ਟਾਈਮ ਤੇ, ਐ ਕੋਈ ਕੋਈ ਨਹੀਂ ਦਿੰਦਾ ਹੈਗਾ ਟਰੈਕਟਰ।
ਝਿਰੀ ਤੇ ਚਲਾਉਣਾ। ਤੁਸੀਂ ਤਾਂ ਵਿਚਾਲਾ ਜਿਹਾ ਕੰਮ ਕਰਤਾ। ਜੋ ਮੈਨੂੰ ਉਦੋਂ ਜਵਾਬ ਦਿੰਦੇ ਤੇ ਚਲ ਮੈਂ ਕਿਸੇ ਦਾ ਹੋਰ ਪੁੱਛ ਲੈਂਦਾ। ਹੁਣ ਨਾ ਮੈਂ ਕਿਉਂ ਉਧਰ ਭਈਏ ਖੜੇ ਆ, ਉਹ ਕਹਿੰਦੇ ਸਾਡੀ ਦਿਹਾੜੀ ਮਰਦੀ ਆ। ਕਿਉਂ ਟਾਈਮ ਵੀ ਹੁਣ 4 4:30 ਦਾ ਹੋਣ ਵਾਲਾ ਹੋ ਗਿਆ।
ਉਹ ਤਾਂ ਹੋਰ ਟਾਈਮ ਤਾਂ ਬਹੁਤ ਹੋ ਗਿਆ ਬਈ।
ਹੁਣ ਮੈਂ ਕੱਦੂ ਹੋ ਜਾਂਦਾ ਤੜਕੇ, ਚੱਲ ਝੋਨਾ ਲੱਗ ਜਾਂਦਾ।
ਹੁਣ ਤਾਂ ਫਿਰ ਟਰੈਕਟਰ ਪਹੁੰਚਣਾ ਵੀ ਨਹੀਂ, ਹੌਲੀ ਹੌਲੀ ਬਾਟ ਵੀ ਵਾਹਵਾ ਗਈ, ਜੇ ਤੁਸੀਂ ਲੈ ਵੀ ਗਏ ਅੱਧੀ ਰਾਤ ਹੋ ਜੂ ਤੁਹਾਨੂੰ ਸ਼ਾਮ। ਪਹਿਲੀ ਗੱਲ ਤਾਂ ਉਹ ਦਿੰਦੇ ਨਹੀਂ ਟਰੈਕਟਰ ਤੁਹਾਨੂੰ।
ਤੂੰ ਐਂ ਕਰ, ਮੈਂ ਤਾਂ 4 ਘੰਟਿਆਂ ਦਾ ਕੰਮ ਆ ਮੇਰੇ ਕੋਲ, 4 ਘੰਟੇ ਚ ਟਰੈਕਟਰ ਦਾ ਕੱਦੂ ਕਰਕੇ ਤੇ ਐਂ ਲਾਓ ਤੁਸੀਂ ਰਾਤ ਨੂੰ 10 ਵਜੇ ਤੁਹਾਡੇ ਘਰੇ ਛੱਡ ਜੂਗਾ। ਤੜਕੇ ਆਦਾ ਪਰ ਝਿਰੀ ਤੇ ਲਾ ਲਿਓ ਤੇ ਭਾਵੇਂ ਘਰੇ ਖੜਾ ਲਿਓ।
ਚਲ ਫਿਰ ਰਾਏ ਕਰ ਲੈਨੇ ਬਈ, ਫਿਰ ਇੱਕ ਵਾਰ ਹੁਣ ਬੇਬੇ ਨਾਲ ਫੇਰ ਰਾਏ ਕਰਨੀ ਪਊਗੀ।
ਰਾਇ ਤਾਂ ਕਾਹਦੀ ਐ, ਮਾੜਾ ਤੂੰ ਖਿੱਚ ਲੈ ਇਹਨਾਂ ਨੂੰ, ਕੀ ਦੇ ਦੇਣਾ।
ਮੈਂ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਬਹੁਤ ਮਿੰਨਤਾਂ ਕਰੀਆਂ ਸੀ ਬਈ, ਵਾਹਵਾ ਟਾਈਮ ਮਿੰਨਤਾਂ ਕਰੀ ਗਈ ਮੈਂ, ਦੋ ਤਿੰਨ ਵਾਰ ਤਾਂ ਮੈਂ ਪੁੱਛ ਹੀ ਲੈਤਾ ਸੀ ਬੇਬੇ ਨੂੰ। ਬੇਬੇ ਨੇ ਹਾਂ ਨਾ ਹੀ ਨਹੀਂ ਕਹੀ, ਬੇਬੇ ਤਾਂ ਚਿੱਟਾ ਜਵਾਬ ਦੇਈ ਜਾਂਦੀ ਸੀ, ਕਹਿੰਦੀ ਭਾਈ ਪੱਕਾ ਲੱਗਿਆ ਹੋਇਆ ਗਾ, ਪੱਕਾ ਲੱਗਿਆ ਹੋਇਆ, ਕੰਮ ਚੱਲੀ ਜਾਂਦਾ, ਅਗਲੇ ਨੇ ਦੁਬਾਰੇ ਫਿਰ ਪੱਕਾ ਲਾਉਣਾ ਨਹੀਂ ਹੈਗਾ, ਫਰਕ ਪੈ ਜਾਂਦਾ। ਅਗਲਾ ਕਹਿੰਦਾ।
ਨਾ ਉਹਨੇ ਝਿਰੀ ਤੇ ਲੱਗਿਆ ਹੋਇਆ ਜੇਸੀਬੀ ਵਾਲਾ ਨਾਲ ਵੀ ਉੱਥੇ ਟਰੈਕਟਰ ਵੀ ਮਸ਼ੀਨ ਤੇ ਲੱਗਿਆ ਹੋਇਆ।
ਹਾਂ ਬਈ ਉੱਥੇ ਮਸ਼ੀਨ ਤੇ। ਹੂੰ ਹੂੰ।
ਉਹ ਤਾਂ ਕੀ ਕਹਿੰਦੇ, ਇੱਕ ਦਿਨ ਦਿਹਾੜੀ ਮਰ ਜੂ, ਕੁਛ ਨਹੀਂ ਕਹਿੰਦੇ ਉਹ। ਆ ਮੇਰੇ ਪਿੰਡ ਵਾਲੇ ਵੀ ਨੈਬ ਕੇ ਜੇਸੀਬੀ ਵਾਲਿਆਂ ਦੇ, ਉਹ ਤਾਂ ਟਰੈਕਟਰ ਬਦਲਦੇ ਹੀ ਰਹਿੰਦੇ ਆ।
ਐਂ ਤਾਂ ਬਦਲੇ ਜਾਂਦੇ ਬਈ, ਫਿਰ ਉਹਨੂੰ ਫਰਕ ਥੋੜੇ ਦਿਨ ਹੀ ਹੋਏ ਨਾ ਹਜੇ ਲਾਈ ਨੂੰ, ਅਗਲਾ ਕਹੂਗਾ ਪੰਜ ਚਾਰ ਦਿਨ ਚਲਾ ਕੇ ਹੁਣ ਫੜ ਲਿਆ। ਪਹਿਲਾਂ ਊਂ ਘਰੇ ਖਰਾਬ ਜਿਹਾ ਖੜਾ ਸੀ, ਉਹ ਲੋਟ ਕਰਾ ਕੇ ਫਿਰ ਉਧਰ ਲਾਤਾ।
ਅਸੀਂ ਨਹੀਂ ਵੀ ਜਵਾਬ ਦਿੱਤਾ ਤੇ ਭੈਣੇ ਤੂੰ ਵੀ ਜਵਾਬ ਦਿੱਤਾ। ਬੜੇ ਮਾਣ ਨਾਲ ਆਇਆ ਸੀ ਮੈਂ ਤਾਂ ਉੱਥੇ ਤਾਂ ਖੁਸ਼ੀ ਚ ਆਇਆ ਸੀਗਾ ਵੀ 5 ਮਿੰਟਾਂ ਦੇ ਵਿੱਚ ਮੁੜਿਆ ਆਊਂਗਾ ਤੇ ਨਾਲੇ ਆਪਦਾ ਕੰਮ ਕਰ ਲੂੰਗਾ। ਹੈਂ, ਤੁਸੀਂ ਰਿਸ਼ਤੇਦਾਰੀ ਵਾਲੀ ਰਿਸ਼ਤੇਦਾਰੀ ਮੰਨੀ ਨਹੀਂ। ਕੱਲ ਨੂੰ ਜੇ ਤੁਹਾਨੂੰ ਕੰਮ ਪੈ ਗਿਆ ਮੈਂ ਜਵਾਬ ਦੇ ਦੂੰਗਾ, ਤੇ ਜੇ ਤੁਹਾਨੂੰ ਕੰਮ ਪੈ ਗਿਆ ਮੈਂ ਜਵਾਬ ਦੂੰ, ਜੇ ਮੈਨੂੰ ਕੰਮ ਪੈ ਗਿਆ ਤੁਸੀਂ ਜਵਾਬ ਦੋਗੇ, ਫਿਰ ਰਿਸ਼ਤੇਦਾਰੀ ਕਾਹਦੀ ਹੋ ਗਈ?
ਫਿਰ ਹੁਣ ਪੱਕਾ ਲੱਗਿਆ ਪਿਆ ਬਈ, ਮੈਂ ਕੀ ਕਰਾਂ ਉਹਦੇ ਚ।
ਚੱਲ ਭਾਈ ਮੈਂ ਤਾਂ ਚੱਲਦਾ, ਤੁਸੀਂ ਨਹੀਂ ਦਿੱਤਾ ਤਾਂ ਨਾ ਦਿੱਤਾ, ਚਲੋ।
ਚਲ ਕੋਈ ਨਾ ਬਈ। ਲੈ ਬਾਈ ਤਾਂ ਹੁਣ ਗੁੱਸੇ ਹੋ ਕੇ ਉੱਠ ਕੇ ਵਗ ਗਿਆ। ਹੁਣ ਮੈਂ ਕਿੱਧਰੋਂ ਦੇਣਾ ਟਰੈਕਟਰ ਦੱਸ? ਪਹਿਲਾਂ ਵਾਲਾ ਸੀ ਦਵਾਇਆ ਸੀ ਮਿੰਨਤਾਂ ਕਰਕੇ, ਉਹ ਖਰਾਬ ਕਰਕੇ ਧਰਤਾ। ਹੁਣ ਦੁਬਾਰੇ ਆਖੇ ਸੱਸ ਨੂੰ ਕਹਿ ਕੇ ਹੋਰ ਮਿੰਨਤ ਕਰ ਲਾ। ਹੁਣ ਮੈਂ ਇੱਥੋਂ ਨੀ ਬਈ ਬਾਰ-ਬਾਰ ਮਿੰਨਤ ਹੁੰਦੀ। ਗੁੱਸੇ ਹੁੰਦਾ ਤਾਂ ਵਗ ਜਾਂਦੇ, ਦੇਖੀ ਜੋ ਵਗ ਗਿਆ ਤਾਂ ਵਗ ਗਿਆ। ਹੁਣ ਮੈਂ ਕਿੱਧਰੋਂ ਫੋੜ ਲਾ ਦਾਂ ਦੱਸ ਮੂਹਰੇ? ਜੇ ਮੈਨੂੰ ਆਪ ਨੂੰ ਦਾਜ ਚ ਦਿੱਤੀ ਹੁੰਦੀ ਕੋਈ ਮਸ਼ੀਨਰੀ, ਕੋਈ ਟਰੈਕਟਰ ਹੀ ਦਿੱਤਾ ਹੁੰਦਾ, ਚੱਲ ਮੈਂ ਬਿਨਾਂ ਪੁੱਛੇ ਸਾਰਿਆਂ ਤੋਂ ਮਿੰਟ 'ਚ ਫੜਾ ਦਿੰਦੀ ਵੀ ਲੈ ਬਾਈ ਤੂੰ ਆਹ ਮੇਰੀ ਚੀਜ਼ ਆ ਲੈ ਜਾ। ਹੁਣ ਅਗਲੇ ਦੇ ਬਗਾਨੇ ਹੱਥ 'ਚ ਚੀਜ਼ ਹੈਗੀ, ਬਗਾਨਿਆਂ ਦੀ ਮਿੰਨਤ ਕੱਢਣੀ ਪਊਗੀ ਵੀ ਭਾਈ ਮੇਰੇ ਭਰਾ ਨੂੰ ਆਹ ਚੀਜ਼ ਦੇ ਦਿਓ। ਹੁਣ ਅਗਲੇ ਜਵਾਬ ਦੇਈ ਜਾਂਦੇ ਆ, ਮੈਂ ਧੱਕੇ ਨਾਲ ਕਿੱਥੋਂ ਚੀਜ਼ ਦੇ ਜਾਂ? ਦੇਖੀ ਜਾਊ। ਹੁਣ ਬਾਈ ਤਾਂ ਗੁੱਸੇ ਹੋ ਕੇ ਵਗ ਗਿਆ, ਹੋ ਜਾਂਦੇ ਗੁੱਸੇ।
ਲੈ ਟਰੈਕਟਰ ਬਾਹਰ ਕੇ ਖੜਾ।
ਨਾ ਨਾ ਬਾਹਰ ਕੀ,
ਲੇਟ ਬਾਹਲਾ ਹੋ ਗਿਆ, ਮੈਂ ਕਿਹਾ ਤੇਲ ਤੂਲ ਪਾਉਣ ਲੱਗ ਗਿਆ ਉਹ।
ਨਾ ਨਾ ਟਰੈਕਟਰ ਤਾਂ ਉਹਨਾਂ ਨੇ ਦਿੱਤੇ ਹੀ ਨਹੀਂ।
ਲੈ ਆਏ ਹੁਣ? ਮੈਂ ਉਦੋਂ ਆਖਿਆ ਸੀ ਵੀ ਗੱਲ ਸੁਣ ਕੇ ਜਾਓ ਮੇਰੀ।
ਮਾਸੀ ਨੇ ਜਵਾਬ ਦੇ ਦਿੱਤਾ ਤੇ ਆਪਣੀ ਕੁੜੀ ਨੇ ਜਵਾਬ ਦੇ ਦਿੱਤਾ।
ਅੱਛਾ।
ਕਹਿੰਦੀ ਜਿਹੜਾ ਪਿਛਲਾ ਟਰੈਕਟਰ ਸੀ ਉਹ ਤੇ 40-45 ਹਜ਼ਾਰ ਰੁਪਇਆ ਲੱਗ ਗਿਆ।
ਅੱਛਾ।
ਤੇ ਉਹ ਤੁਸੀਂ ਬਰਾਨ ਕਰਕੇ ਖੜਾ ਗਏ। ਮੈਂ ਬਈ ਉਹ ਤੇ ਇਕੱਲੀ ਪੈਪ ਪਾਟੀ ਸੀ, ਉਹ ਪੈਪ ਸਹੀ ਕਰਾ ਕੇ ਮੈਂ ਘਰੇ ਖੜਾ ਕੇ ਗਿਆ ਗਾ। ਜਿਹੜਾ ਥੋੜਾ ਮੈਂ ਉਹਦਾ ਜਮਾ ਸਹੀ ਸੀਗਾ ਮੈਂ ਟਰੈਕਟਰ।
ਹਾਂ। ਟਰੈਕਟਰ ਨੂੰ ਕੀ ਹੋਇਆ ਸੀਗਾ?
ਟਰੈਕਟਰ ਨੂੰ ਕੀ ਹੋਇਆ ਸੀ ਨਾ, ਕੋਈ ਉਹਦੀ ਦਿੱਕਤ ਸੀਗੀ।
ਹਾਂ।
ਤੇ ਉਹ ਦੋਨੇ ਜਾਣੀਆਂ ਇੱਕੋ ਹੀ ਗੱਲ ਝੂਠ ਮਾਰਦੀਆਂ ਸੀਗੀਆਂ।
ਅੱਛਾ।
ਤੇ ਮੈਂ ਕਹਿ ਕੇ
ਆਹੋ, ਆਈ ਮੈਨੂੰ ਕੁੜੀ ਕਹਿੰਦੀ ਸੀ ਆਪਣੀ।
ਮੈਂ ਤਾਂ ਕਹਿ ਕੇ ਮੁੜਿਆ ਇਹਨੂੰ, ਮੈਂ ਕਿਹਾ ਭਾਈ ਤੇ ਧੰਨਵਾਦ, ਚੱਲ ਨਹੀਂ ਦੇਣਾ ਤੁਸੀਂ। ਐਂ ਕਰੀ, ਹੁਣ ਜਦੋਂ ਆਉਣਗੇ ਆਪਣੇ ਕੋਲੇ, ਮੇਰਾ ਵੀ ਜਵਾਬ ਉਹੀ ਹੈ।
ਮੈਂ ਤੁਹਾਨੂੰ ਦੱਸਿਆ ਸੀ ਵੀ ਉਹਨਾਂ ਦਾ ਜਵਾਬ ਮੰਗੂ ਹੀ ਸੀ, ਤੁਸੀਂ ਜਾਣਾ ਹੀ ਨਹੀਂ ਸੀ। ਕਿਉਂ ਮੂੰਹ ਦਾ ਮਾਨ ਗਵਾਇਆ? ਪਹਿਲਾਂ ਮੈਂ ਫੋਨ ਕਰਿਆ ਉਹਨੂੰ।
ਮੈਂ ਤਾਂ ਮੇਰੀ ਗੱਲ ਤਾਂ ਸੁਣ ਲਾ। ਜਦੋਂ ਉਦੋਂ ਬੁੜੀ ਬਿਮਾਰ ਹੋਈ, ਬਠਿੰਡੇ ਲੈ ਕੇ ਗਿਆ ਮੈਂ, ਦਰਦ ਉੱਠਦਾ ਸੀਗਾ। ਗੱਡੀ ਕਿਰਾਏ ਤੇ ਲੈ ਕੇ ਗਿਆ, ਕੋਈ ਆਇਆ ਨਹੀਂਗਾ।
ਗਏ, ਹਾਂ।
ਉਹਦਾ ਭੁੱਲ ਗਿਆ ਉਹ।
ਉਹ ਕੌਣ ਯਾਦ ਰੱਖਦਾ ਹੈ?
ਹੈਂ?
ਹਾਂ।
ਤੇ ਹੁਣ ਜਦੋਂ ਕੋਈ ਆਉਣ ਦੇ ਫੋਨ, ਉਦੋਂ ਮੈਂ ਜਵਾਬ ਦਊਂਗਾ। ਯਾਦ ਆ ਮੇਰੇ ਸਾਰਾ ਕੁਝ। ਵੀ ਤੁਸੀਂ ਉਦੋਂ ਟਰੈਕਟਰ ਵੀ ਨੀ ਦਿੱਤਾ ਕੱਦੂ ਵੇਲੇ ਤੇ ਹੁਣ ਤੁਸੀਂ ਮੈਨੂੰ ਫੋਨ ਕਰੀ ਜਾਂਦੇ ਹੋ। ਕਿਉਂ ਬਾਈ ਤਾਂ ਰਹਿੰਦਾ ਬਾਹਰ ਆ, ਆਪਣੀ ਕੁੜੀ ਤੇ ਸੱਸ ਆਈ ਆ, ਰਾਤ ਨੂੰ ਫੋਨ ਤਾਂ ਕਰਨਗੇ।
ਐ ਤਾਂ ਹੈਗਾ ਹੀ ਆ, ਸਰਦਾ ਕਿੱਥੇ ਹੁੰਦਾ ਗਾ।
ਹੈਂ? ਹੁਣ
ਐ ਤੋੜ ਕੇ, ਮੂੰਹ ਤੋੜ ਕੇ ਜਿਵੇਂ ਕਹਿੰਦੇ ਜਵਾਬ ਦਿੱਤਾ ਉਹਨਾਂ ਨੇ, ਹਾਂ।
ਜਵਾਬ ਤਾਂ ਦੇ ਬੈਠੇ ਹੁਣ ਪਤਾ ਲੱਗੂ ਉਹਨਾਂ ਨੂੰ ਵੀ ਜਵਾਬ ਦਾ ਕੀ ਨਤੀਜਾ ਨਿਕਲਦਾ ਹੈਗਾ। ਮੌਨਾ ਕਹਤਾ, ਕਹਿੰਦੇ ਸਾਡੇ ਕੋਲ ਤਾਂ ਵੀ ਖਰਾਬ ਆ ਤੇ ਸਾਡਾ ਝਿਰੀ ਤੇ ਲੱਗਿਆ ਹੋਇਆ ਨੇ।
ਦੇਖ ਲੈ ਫਿਰ, ਟਰੈਕਟਰ ਦਾ ਲੋਹਾ ਤਾਂ ਨੇੜਿਓਂ ਹੋ ਗਿਆ, ਰਿਸ਼ਤਾ ਤਾਂ ਕੁਛ ਨਾ ਲੱਗਿਆ।
ਹਾਂ।
ਭਰਾ ਨੂੰ ਤੋੜ ਕੇ ਮੋੜ ਕੇ ਤੋਰਤਾ।
ਤੋਰਤਾ। ਕੋਈ ਗੱਲ ਨਹੀਂ, ਆਉਣ ਦੇ ਟਾਈਮ ਆਪਣਾ ਵੀ ਆਊਗਾ।
ਤਾਂ ਟੁੱਕ ਵਾਂਗੂ ਤੋੜਤਾ ਭਰਾ ਨੂੰ ਤਾਂ। ਮੈਂ ਤਾਂ ਨਹੀਂ ਸੋਚਿਆਗਾ ਵੀ ਮੇਰਾ ਭਰਾ ਆਇਆਗਾ।
ਮੈਂ ਤਾਂ ਇਹ ਲਾ ਲਾ ਨਹਾਉਂਦਾ ਸੀ ਧੋਂਦਾ ਹੀ ਐਂ ਵਗ ਜਾਂਦਾ ਜੇ ਕੋਈ ਕੰਮ ਹੁੰਦਾ।
ਨਹੀਂ, ਫਿਰ ਰਿਸ਼ਤਾ ਤਾਂ ਕੁਛ ਨਾ ਲੱਗਿਆ ਨਾ।
ਪਿਛਲੇ ਵਾਰ 10 ਕਿੱਲੇ ਜ਼ਮੀਨ ਦੇ ਉਹਨਾਂ ਦੇ ਵਾਹ ਕੇ ਆਇਆ ਦਿਨ ਰਾਤ ਕਰਕੇ, ਆਪਦਾ ਕੰਮ ਛੱਡਿਆ। ਤੇ ਮੇਰੇ ਤਾਂ ਐ ਲਾ ਲਓ ਤੁਸੀਂ ਸਾਰੀ ਸੁੰਡੀ ਪੈ ਗਈ ਸੀ ਉਦੋਂ ਕਣਕ ਨੂੰ, ਸੁਪਰ ਸੀਡਰ ਨਾਲ ਬੀਜਿਆ ਮੈਂ ਤਾਂ 10 ਦਿਨਾਂ ਬਾਅਦ ਮੁੜ ਕੇ ਆਇਆ ਨਾ ਸਾਰਾ ਕੰਮ ਕਰਕੇ।
ਸਾਰਾ ਉਹ ਕੀਤਾ, ਹਾਂ।
ਉਹਨੇ ਨਵਾਂ ਮਕਾਨ ਪਾਇਆ, 10 ਦਿਨ ਫਿਰ ਤੁਰਿਆ ਫਿਰਿਆ ਉੱਥੇ।
ਉਹੀ ਤਾਂ ਗੱਲ
ਠੀਕ ਹੈ। ਕਿਤੇ ਕਹਿੰਦਾ ਕਿ ਮੈਂ ਸੀਮੈਂਟ ਲਿਆ, ਕਿਤੇ ਫਲਾਨੇ ਕੋਲੇ ਪਾਇਆ ਜਾ, ਕਿਤੇ ਪਾਣੀ ਦੀ ਟੈਂਕੀ ਭਰ ਲਿਆ, ਉਹ ਉਹਨਾਂ ਦੇ ਯਾਦ।
ਉਹ ਫਿਰ ਮੂਹਰੇ ਸੱਸ ਨੂੰ ਕਰ ਦਿੰਦੀ ਆ ਆਪਦੀ ਵਾਰੀ।
ਸੱਸ ਨੂੰ ਕਰ, ਸੱਸ ਤੇ ਕੁੜੀ ਇੱਕੋ ਜਿਹੀਆਂ, ਬਰਾਬਰ ਦੀਆਂ ਆਪਣੀਆਂ।
ਉਹੀ ਤਾਂ ਗੱਲ ਹੈ।
ਬਰਾਬਰ ਦੀਆਂ ਉਹ, ਇੱਕੋ ਗੱਲਬਾਤ ਹੈ, ਇੱਕੋ ਗੱਲ 'ਚ ਬੋਲਦੀ। ਸੱਸ ਬਾਹਰ ਬੈਠੀ ਸੀ, ਕੁੜੀ ਅੰਦਰ ਸੀ। ਪਹਿਲਾਂ ਮੈਂ ਸੱਸ ਕੋਲੇ ਗਿਆ।
ਕੀ ਕਹਿੰਦੀ ਮਾਸੀ? ਮਾਸੀ ਨੇ ਵੀ ਜਵਾਬ?
ਮਾਸੀ ਨੇ ਜਵਾਬ ਦਿੱਤਾ, ਕਹਿੰਦੀ ਭਈ ਤੂੰ ਬਰਾਨ ਕਰਤਾ ਸੀ ਟਰੈਕਟਰ ਸਾਡਾ, ਤੈਨੂੰ ਪਤਾ ਤਾਂ ਹੈਗਾ ਉਹਦਾ ਮੱਤ ਦਾ।
ਆਹੋ, ਗੱਲ ਇੱਕੋ ਹੀ ਹੈ ਨੂੰਹ ਸੱਸ ਦੀ।
ਕੁੜੀ ਦਾ ਵੀ ਉਹ ਵੀ ਕਹਿਤਾ। ਆ ਫੋਨ ਵੀ ਕਿਹਦਾ ਆਈ ਜਾਂਦਾ, ਮੈਂ ਚੱਲ ਚੱਕਦਾ ਗਾ।
ਤੇ ਵੀ ਉਹੀ ਗੱਲ ਵੀ ਰਿਸ਼ਤਾ ਤਾਂ ਕੁਛ ਨਾ ਲੱਗਿਆ ਨਾ, ਵੀ ਆਇਆ ਮੇਰਾ ਭਰਾ, ਆਸ ਉਮੀਦ ਨਾਲ ਹੀ ਆਇਆਗਾ, ਚੱਲ ਕੱਲ ਨੂੰ ਮੋੜ ਆਉਂਦੇ, ਆਪਾਂ ਕਿਹੜਾ ਬਾਹਲੇ ਦਿਨ ਰੱਖਣਾ ਸੀ, ਕੱਲ ਨੂੰ ਛੱਡ ਆਉਂਦੇ।
ਗੱਲ ਤਾਂ ਇਹੀ ਸੀ, ਹੁਣ ਤਾਂ ਇਹਨਾਂ ਨੇ ਆਪ ਤੇ ਜਵਾਬ
ਕਾਹਦੇ ਪਿੱਛੇ ਰਿਸ਼ਤਾ ਖਰਾਬ ਕਰਿਆ?
ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਪਾਣੀ ਧਾਣੀ ਪੀ ਲਾਂ, ਫਿਰ ਮੈਂ ਜਾ ਕੇ ਨਾ ਖੇਤ ਭਈਆਂ ਕੋਲੇ।
ਹੋਰ ਕੋਈ ਹੱਲ ਹੋਣਾ?
ਕਰਦੇ ਆ ਕੋਈ ਹੱਲ, ਇਹਨਾਂ ਦਾ ਲੈ ਲਾਂਗੇ ਗੁਰਦੇਵ ਕਾ ਇੱਥੋਂ।
ਹੋਰ ਕੀ ਹੈਗਾ?
ਹੂੰ। ਜੇ ਇਹਨਾਂ ਦਾ ਲੈ ਲਾਂਗੇ ਆਪਣੇ ਮੇਵੇ ਕਾ ਟਰੈਕਟਰ ਹੋਊ ਆਸ਼।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਨਾ ਤਾਂ ਦਿਨ ਭੰਨੇ ਆਏ ਤੁਸੀਂ ਸਾਰਾ।
ਆਸ਼ੇ ਟਰੈਕਟਰ ਨਹੀਂ ਕਰ ਲਾਂਗੇ।
ਹਾਂ।
ਚੰਗਾ ਫਿਰ।
ਚਲ ਠੀਕ। ਹੁਣ ਤਾਂ ਲੈ ਆਇਆ ਟਰੈਕਟਰ। ਮੈਂ ਉਦੋਂ ਆਖਿਆ ਭਾਈ ਉਹ ਨਹੀਂ ਦਿੰਦੇਗੇ, ਉਹਦੀ ਸੱਸ ਦੀ ਚੱਲਦੀ ਆ। ਉਹ ਕੁੜੀ ਕਹਿੰਦੀ ਮੇਰੀ ਤਾਂ ਚੱਲਦੀ ਨਹੀਂ, ਮੇਰੀ ਸੱਸ ਦੀ ਚੱਲਦੀ ਹੈ। ਕਹਿੰਦੀ ਨੂੰਹ ਸੱਸ ਦੀ ਊਂ ਇੱਕ ਗੱਲ ਹੈਗੀ, ਹੁਣ ਜਦੋਂ ਅਸੀਂ ਕੋਈ ਚੀਜ਼ ਮੰਗ ਲਈਏ ਉਦੋਂ ਸੱਸ ਦੀ ਚੱਲਣ ਲੱਗ ਜਾਂਦੀ ਹੈ। ਉਹ ਤਾਂ ਮੋਟਰਸਾਈਕਲ ਵੀ ਨਹੀਂ ਲੈ ਕੇ ਗਿਆ, ਕਹਿੰਦਾ ਮੈਂ ਤਾਂ ਟਰੈਕਟਰ ਤੇ ਹੀ ਆਉਂਗਾ ਉਧਰੋਂ। ਲੈ ਮੇਰੀ ਭੈਣ ਟਰੈਕਟਰ ਦੇਊਗੀ ਮੈਨੂੰ, ਦੇਵੇ ਕਿਵੇਂ ਨਾ, ਮੈਂ ਟਰੈਕਟਰ ਲੈ ਕੇ ਹੀ ਮੁੜੂੰਗਾ। ਲੈ ਆਇਆ ਹੁਣ ਤਾਂ।
ਨੂੰਹ ਨੇ ਵੀ ਵਧੀਆ ਕਰਿਆ ਜੇ ਕੋਈ ਜਵਾਬ ਦੇਤਾ। ਨੂੰਹ ਖਾਤਰ ਹੀ ਫਿਰਦੇ ਹਾਂ ਅਸੀਂ ਵੀ, ਸਭ ਕੁਛ ਨੂੰਹ ਦਾ ਹੀ ਹੈ। ਰੋਜ਼ ਹੀ ਆ ਜਾਂਦੇ, ਟਰੈਕਟਰ ਦੇ ਦੇ ਸਾਨੂੰ, ਟਰੈਕਟਰ ਦੇ ਦੇ। ਵਧੀਆ ਹੋਇਆ ਜੇ ਕੋਈ ਮੇਰੀ ਨੂੰਹ ਨੇ ਜਵਾਬ ਦੇਤਾ। ਆਏ ਸੀ ਜਿਹਨੇ ਇੱਥੇ ਆ ਖੜਦੇ ਨੇਗੇ, ਟਰੈਕਟਰ ਦੇ ਦਿਓ, ਟਰੈਕਟਰ ਦੇ ਦਿਓ। ਤੇ ਪਿੰਡ 'ਚ ਉਹਨਾਂ ਨੂੰ ਟਰੈਕਟਰ ਹੀ ਮਿਲਦਾ ਕਿਤੋਂ? ਘਰ ਘਰ ਟਰੈਕਟਰ ਖੜੇ ਨੇ, ਇੱਧਰ ਨੂੰ ਭੱਜ ਲੈਂਦੇ ਨੇਗੇ।
ਹੈਂ ਬੇਬੇ, ਮੇਰੇ ਭਰਾ ਨੇ ਤਾਂ ਫੋਨ ਹੀ ਨਹੀਂ ਚੱਕਿਆ, ਮੈਨੂੰ ਲੱਗਦਾ ਬਾਈ ਗੁੱਸੇ ਹੋ ਗਿਆ।
ਹੂੰ। ਗੁੱਸੇ ਹੋ ਗਏ ਤਾਂ ਹੋ ਜਾਣ ਦੇ, 14 ਵਾਰੀ ਹੋ ਜਾਣ ਦੇ।
ਨਹੀਂ, ਆਏਂ ਨਹੀਂ ਠੀਕ ਹੁੰਦਾ ਬੇਬੇ। ਜੇ ਮੇਰੀ ਗੱਲ ਸੁਣ, ਜੇ ਆਪਣੀਆਂ ਰਿਸ਼ਤੇਦਾਰੀਆਂ ਹੀ ਉਹ ਫਰਕ ਪੈਣ ਲੱਗ ਗਿਆ, ਫਿਰ ਰਿਸ਼ਤੇਦਾਰੀਆਂ ਕਾਹਦੀਆਂ ਰਹਿ ਗਈਆਂ?
ਫਿਰ ਉਹ ਤਾਂ ਮੰਗਤੇ ਬਣੇ ਫਿਰਦੇ ਨੇ, ਆਏ ਸਾਲ ਆ ਜਾਂਦੇ ਨੇ, ਆਏ ਸਾਲ ਆ ਜਾਂਦੇ ਨੇ। ਆਪਦੇ ਹੈਂ ਨਹੀਂ ਵਰਤਦੇ ਨਾ ਵਰਤਣ ਦੇ।
ਵਰਤਣ ਵਾਲਾ ਫਿਰ ਉਹ ਵਰਤੂੰਗੀ ਕਿਹਦੇ ਨਾਲ ਮੈਂ, ਜੇ ਉਹੀ ਗੁੱਸੇ ਹੋ ਗਏ? ਉਹੀ ਰਿਸ਼ਤੇਦਾਰੀ ਹੈ ਮੇਰੀ ਵਰਤਣ ਵਾਲੀ, ਹੋਰ ਮੇਰੇ ਕੌਣ ਆ ਰਿਸ਼ਤੇਦਾਰ?
ਨਹੀਂ ਵਰਤਦੇ ਨਾ ਵਰਤਣ ਦੇ, ਸਭ ਕੁਛ ਤੇਰਾ ਹੀ ਹੈ।
ਉਹ ਇੱਥੇ ਤਾਂ ਠੀਕ ਆ, ਉਹ ਤਾਂ ਹੈਗਾ ਸਭ ਕੁਛ, ਪਰ ਭੈਣ ਭਰਾਵਾਂ ਨਾਲ ਵੀ ਰਿਸ਼ਤੇਦਾਰੀ ਹੁੰਦੀ ਹੈਗੀ।
ਫਿਰ ਭਾਈ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਲੈ ਲਓ, ਆਪਦਾ ਲੈ ਲਓ। ਹੁਣ ਆਪਾਂ ਵੀ ਕੀ ਕਰੀਏ, ਆਪਣਾ ਵੀ ਸਾਰਾ ਕੰਮ ਖੜਾ ਹੈਗਾ। ਆਏ ਸਾਲ ਉਹ ਤਾਂ ਫਿਰ ਮੰਗਣ ਆ ਜਾਂਦੇ ਨੇ, ਆਏ ਸਾਲ ਮੰਗਣ ਆ ਜਾਂਦੇ ਨੇ। ਆਪ ਵੀ ਸੋਚਣ ਕੁਛ ਮਾੜਾ ਮੋਟਾ।
ਆਪਾਂ ਇੱਕ ਦਿਨ ਸਾਰ ਲੈਂਦੇ, ਦੇ ਦਿੰਦੇ, ਕਿੱਡੀ ਕੁ ਵੱਡੀ ਗੱਲ ਸੀਗੀ।
ਨਹੀਂ ਨਹੀਂ ਚੱਕਦੇ ਨਾ ਚੱਕੇ ਫੋਨ।
ਆਪਾਂ ਆਹ ਚੀਜ਼ ਤਾਂ ਅਗਲਾ ਉਹੀ ਗੱਲ ਸੱਤ ਬਗਾਨੇ ਨੂੰ ਵੀ ਦੇ ਦਿੰਦਾ ਗਾ।
ਫਿਰ ਭਾਈ ਸਮਰਾ ਕੇ ਤਾਂ
ਤੇ ਆਪਾਂ ਉਹ ਵਿਚਾਰਾ ਐਡੀ ਆਸ ਕਰਕੇ ਆਇਆ ਸੀ, ਕਿੱਡੀ ਦੂਰ ਆਇਆ ਉਹ, ਫਿਰ ਵਿਚਾਰਾ ਕਿੰਨੀ ਦੋਸ ਕੀ ਹੱਥ ਨੇ ਕਵੇਲੇ ਜਾ ਕੇ ਘਰੇ ਵੜਿਆ ਹੋਊਗਾ।
ਫਿਰ ਭਾਈ ਸਮਰਾ ਕੇ ਦੇ ਜਾਂਦੇ, ਹੁਣ ਆਏ ਸਾਲ ਕੀ ਕਰੀਏ ਉਹਨਾਂ ਨੂੰ?
ਤੇ ਉਹ ਵੀ ਮੂੰਹ ਕੋਸਾ ਕਰਕੇ ਵਿਚਾਰਾ।
ਉਹ ਤਾਂ ਮੰਗਤਾਂ ਆਏ ਗੱਲ ਬਣੀ ਪਈ ਆ ਉਹਨਾਂ ਦੀ ਤਾਂ, ਆਏ ਸਾਲ ਆ ਜਾਂਦੇ, ਦੇ ਦਿਓ ਟਰੈਕਟਰ, ਦੇ ਦਿਓ ਟਰੈਕਟਰ। ਫਿਰ ਆਪਣਾ ਵੀ
ਆਏ ਸਾਲ ਕਿੱਥੇ ਬੇਬੇ, ਪਿਛਲੇ ਸਾਲ ਮੰਗਿਆ ਸੀ, ਇੱਕ ਵਾਰੀ ਮੰਗਿਆ, ਦੂਜੀ ਵਾਰ ਬਸ ਹੁਣ ਆਏ ਸੀਗੇ।
ਫਿਰ ਉਹ ਖਰਾਬ ਕਰਕੇ ਛੱਡ ਕੇ 20,000 ਰੁਪਈਆ ਲੱਗ ਗਿਆ।
ਕੀ ਪਤਾ ਪ੍ਰਮਾਤਮਾ ਉਹਨਾਂ ਦੇ ਸੁਣ ਲਿਆ, ਅਗਲੇ ਵਾਰ ਉਹ ਇਦੋਂ ਵਧੀਆ ਲਿਆਉਣ, ਨਵਾਂ ਲਿਆਉਣ ਵੱਡਾ।
ਆਪਾਂ ਤਾਂ ਕਹਿੰਦੇ ਲੈ ਆਉਣਾ, ਆਪਾਂ ਕਿਹੜਾ ਐ ਕਹਿੰਦੇ ਵੀ ਨਾ ਲਿਆਉਣ।
ਹੋਰ ਕੀ ਪਤਾ ਇਦੋਂ ਵੱਡਾ ਹੀ ਲਿਆਉਣ ਆਪਣੇ ਨਾਲੋਂ। ਹੈ ਬੇਬੇ, ਮੈਂ ਤੈਨੂੰ ਐਂ ਕਹਿੰਦੀ ਸੀ, ਭੈਣ ਭਰਾ ਤੋਂ ਉੱਤੇ ਤਾਂ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ ਵਰਤਣ ਵਾਲੀ।
ਹੂੰ।
ਤੇ ਹੁਣ ਤੂੰ ਐਂ ਦੇਖ ਵੀ ਮੇਰੀ ਭਰਜਾਈ ਨੂੰ ਕਿੰਨਾ ਦੁੱਖ ਹੋਇਆ ਹੋਊਗਾ।
ਹੋਇਆ ਤਾਂ ਹੋਊਗਾ ਵਿਚਾਰੀ।
ਹੈ ਮੇਰੇ ਭਰਾ ਨੂੰ ਵੀ ਵਿਚਾਰੇ ਨੂੰ ਦੁੱਖ ਹੋਇਆ ਹੋਊ ਇੰਨਾ। ਆਪ ਮੇਰੀ ਭਰਜਾਈ ਦੇਖ, ਜੇ ਆਪਦੇ ਭਰਾ ਨੂੰ ਫੋਨ ਕਰੇ, ਅਗਲੇ ਮਿੰਟ 'ਚ ਉਹਨੂੰ ਚੀਜ਼ ਹਾਜ਼ਰ ਕਰ ਦੇਣਗੇ। ਤੇ ਮੇਰਾ ਭਰਾ ਉੱਥੇ ਝਾਕੂਗਾ ਵੀ ਮੇਰੀ ਭੈਣ ਨੇ ਮੈਨੂੰ ਚੀਜ਼ ਨਹੀਂ ਦਿੱਤੀ, ਹਨਾ ਟਰੈਕਟਰ ਹੀ ਮੰਗਿਆ ਸੀਗਾ।
ਹੂੰ।
ਤੇ ਫਿਰ ਉਹ ਕਿੰਨਾ ਦੁੱਖ ਹੁੰਦਾਗਾ ਆਪਦੇ ਆਪ ਨੂੰ। ਤੂੰ ਆਪ ਤਾਂ ਕਿਸੇ ਨਾਲ ਵਰਤਣਾ ਨਹੀਂਗਾ, ਆਪ ਤਾਂ ਤੂੰ ਵਰਤ ਹਟੀ, ਤੇਰੀ ਉਮਰ ਲੰਘ ਗਈ ਸਾਰੀ।
ਮੈਂ ਤਾਂ ਹਜੇ ਵਰਤਣਾ ਸੀ ਉਹਨਾਂ ਨਾਲ, ਤੂੰ ਤਾਂ ਮੇਰੇ ਰਿਸ਼ਤੇਦਾਰੀ ਵੀ ਤੜਾ ਕੇ ਰੱਖਤੀ ਉਹਨਾਂ ਨਾਲ।
ਨੀ ਧੀਏ, ਵੇ ਤਾਂ ਸਿਰ 'ਚ ਠੀਕਰਾ ਪੈ ਗਿਆ, ਮੈਂ ਦੱਸ ਕੀ ਇਲਾਜ ਮੈਂ ਦੱਸ ਕੀ ਕਰਾਂ, ਮੇਰੇ ਤਾਂ ਅਕਲ ਤੇ ਪੜਦਾ ਪੈ ਗਿਆ ਹੈਂ ਮੇਰੀ ਅਕਲ ਤੇ।
ਮੈਂ ਕਿਹਦੇ ਨਾਲ ਵਰਤੂੰਗੀ ਹੁਣ? ਅਕਲ ਤੇ ਪੜਦਾ ਤਾਂ ਪੈ ਗਿਆ ਬੇਬੇ, ਹੁਣ ਜਿਹੜਾ ਕੰਮ ਕਰਨਾ ਸੀ ਤੂੰ ਕਰਤਾ, ਮੈਨੂੰ ਤਾਂ ਤੜਾਤਾ ਉਹਨਾਂ ਨਾਲੋਂ।
ਕੀ ਕਰਾਂ ਧੀਏ, ਮੇਰੇ ਤਾਂ ਅਕਲ ਤੇ ਪੜਦਾ ਪੈ ਗਿਆ।